ਪੰਜ ਮੈਂਬਰੀ ਕਮੇਟੀ ਦੇ ਵਿੱਚ 11 ਤਰੀਕ ਦੇ ਇਜਲਾਸ ਤੋਂ ਪਹਿਲਾਂ ਹੀ ਕੀ ਕੋਈ ਕਸ਼ਮਕਸ਼ ਸ਼ੁਰੂ ਹੋ ਗਈ ਹੈ? ਕੀ ਪ੍ਰਧਾਨਗੀ ਨੂੰ ਲੈ ਕੇ ਕੋਈ ਟਕਰਾਅ ਪੈਦਾ ਹੋ ਗਿਆ? ਕੀ ਮੀਡੀਆ 'ਚ ਬਿਆਨੀਆਂ ਜਾਰੀ ਕਰਨ ਨੂੰ ਲੈ ਕੇ ਆਪਸ ਦੇ ਵਿੱਚ ਆਹਮੋ ਸਾਹਮਣੇ ਹੋ ਗਏ ਨੇ, ਜਾਂ ਅੰਦਰ ਗੰਭੀਰ ਮੰਥਨ ਹੋਇਆ? ਵੈਸੇ ਅੱਜ ਦੀ ਚਰਚਾ ਮੈਂ ਜੇ ਸ਼ੁਰੂ ਕਰਾਂ ਤਾਂ ਮੈਂ ਸਰਦਾਰ ਹਮੀਰ ਸਿੰਘ ਜੀ ਤੋਂ ਜਾਣਨਾ ਚਾਹਾਂਗਾ ਕਿ ਜੀ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਦਾ ਆਪਣੇ ਆਪ ਨੂੰ ਪ੍ਰਧਾਨਗੀ ਵਜੋਂ ਪੇਸ਼ ਕਰਨ ਦੇ ਹਵਾਲੇ ਨਾਲ ਇੱਕ ਟਵੀਟ ਆ ਗਿਆ ਤੇ ਉਹਨਾਂ ਨੇ ਖੁਦ ਨੂੰ ਇਸ ਚੋਂ ਬਾਹਰ ਰੱਖਣ ਦੀ ਕਵਾਇਦ ਕੀਤੀ ਹੈ। ਸਰਦਾਰ ਹਮੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਟਵੀਟ ਕੀ ਕਹਿੰਦਾ ਤੇ ਉਸ ਟਵੀਟ ਦਾ ਅਰਥ ਕੀ ਹੈ? ਇੱਥੋਂ ਗੱਲ ਤੋਰਿਓ ਤੇ ਫਿਰ ਪੰਜ ਮੈਂਬਰੀ ਕਮੇਟੀ ਦੀ ਬੈਠਕ ਦਾ ਵੀ ਹਵਾਲਾ ਦਿਓ।
ਅਸਲ 'ਚ ਦਿਨ ਨੇੜੇ ਆ ਰਹੇ ਨੇ, 11 ਅਗਸਤ ਨੂੰ ਪ੍ਰਧਾਨ ਚੁਣਨਾ ਹੈ। 11 ਅਗਸਤ ਤਾਂ ਦੋ ਹੀ ਦਿਨ ਬਾਕੀ ਰਹਿ ਗਏ, 8 ਚ ਅੱਜ ਆਪਾਂ ਬੈਠੇ ਗੱਲ ਕਰ ਰਹੇ ਹਾਂ। ਤੇ ਜਿਹੜੀ ਮੀਟਿੰਗ ਸੀਗੀ ਕੱਲ ਉਹਨਾਂ ਦੀ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਗੱਲ ਕਰਨ ਲਈ, ਪ੍ਰਧਾਨ ਦੇ ਮੁੱਦੇ ਤੇ ਤੇ ਬਾਕੀ ਦੇ ਸਾਰੇ ਮੁੱਦਿਆਂ ਦੇ ਉੱਤੇ ਜਾਂ ਹੋਰ ਅਰੇਂਜਮੈਂਟ ਜਾਂ ਬਾਕੀ, ਉੱਥੇ ਡਿਸਕਸ਼ਨਾਂ ਹੋਈਆਂ। ਉੱਥੇ ਕੁਝ ਤਕਰਾਰ ਇਹੋ ਜਿਹਾ ਵੀ ਹੋਇਆ ਕਿ ਮੀਡੀਆ ਨੂੰ ਲੀਕ ਕੌਣ ਕਰਦਾ ਕੀ ਨਹੀਂ। ਸੁਣਿਆ ਬੀਬੀ ਜਗੀਰ ਕੌਰ ਦਾ ਦੇ ਨਾਲ ਕਾਫੀ ਬੀਬੀ ਜਗੀਰ ਕੌਰ ਵਾਕਆਊਟ ਕਰਨ ਤੱਕ ਵੀ ਚਲੇ ਗਏ ਤੇ ਫਿਰ ਕੁਝ ਉਹਨਾਂ ਨੂੰ ਲੈ ਗਏ ਵਾਪਸ ਵੀ ਤੁਸੀਂ ਇਲਜ਼ਾਮ ਕਿਤੇ ਲਾਉਂਦੇ ਹੋ ਕਿਤੇ ਨਹੀਂ ਲਾਉਂਦੇ। ਇਹ ਚੀਜ਼ਾਂ ਵੀ ਚੱਲੀਆਂ, ਪਰ ਵੱਡੀ ਗੱਲ ਉਹਦੇ 'ਚ ਇਹ ਸੀਗੀ ਅਸਲ ਦੇ ਵਿੱਚ ਕਿ ਪ੍ਰਧਾਨ ਕੌਣ ਹੋਏਗਾ। ਨਾਮਾਂ ਤੇ ਚਰਚਾ ਲਗਾਤਾਰ ਚੱਲ ਰਹੀ ਹੈ ਪਿਛਲੇ ਸਮੇਂ ਤੋਂ। ਪਹਿਲਾਂ ਤਿੰਨ ਨਾਮ ਆ ਰਹੇ ਸੀ, ਗਿਆਨੀ ਹਰਪ੍ਰੀਤ ਸਿੰਘ, ਬੀਬੀ ਸਤਵੰਤ ਕੌਰ ਤੇ ਸੁਰਜੀਤ ਸਿੰਘ ਰਖੜਾ। ਹੁਣ ਰਖੜਾ ਉਹਨਾਂ ਦਾ ਨਾਂ ਤਾਂ ਪਿੱਛੇ ਹੋ ਗਿਆ, ਹੁਣ ਦੋ ਨਾਮ ਕਹਿੰਦੇ ਨੇ ਅੱਗੇ ਵਧ ਰਹੇ ਨੇ। ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਕੁਝ ਸੱਜਣ ਫੋਰਸ ਕਰ ਰਹੇ ਸੀ ਬੀਬੀ ਸਤਵੰਤ ਕੌਰ ਦਾ ਨਾਮ, ਤੇ ਕੁਝ ਜਿਹੜੇ ਬਾਕੀ ਦੇ ਲੋਕ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵੀ ਉਸ ਲੈਵਲ ਤੇ ਲੈ ਰਹੇ ਸੀਗੇ। ਹੁਣ ਇਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਟਵੀਟ ਕੀਤਾ ਅੱਜ ਕੱਲ੍ਹ ਦੇ ਸਾਰੇ ਮਾਮਲੇ ਦੇ ਵਿੱਚ। ਉਹ ਟਵੀਟ ਹੀ ਮੈਂ ਥੋੜਾ ਜਿਹਾ ਪੜ੍ਹ ਦਿੰਦਾ, 7-8 ਲਾਈਨਾਂ ਨੇ, ਕਿ ਉਹ ਕੀ ਕਹਿੰਦੇ ਨੇ। ਉਹਨਾਂ ਦਾ ਕਹਿਣਾ ਕਿ ਪੰਜ ਮੈਂਬਰੀ ਕਮੇਟੀ ਵੱਲੋਂ 11 ਅਗਸਤ ਨੂੰ ਚੋਣ ਇਜਲਾਸ ਰੱਖਿਆ ਗਿਆ ਹੈ। ਮੇਰੇ ਕੋਲ ਜਾਣਕਾਰੀ ਪੁੱਜ ਰਹੀ ਹੈ ਕਿ ਇਸ ਚੋਣ ਵਿੱਚ ਮੇਰੇ ਨਾਮ ਦੀ ਅਤੇ ਬੀਬੀ ਸਤਵੰਤ ਕੌਰ ਜੀ, ਜੋ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਹਨ, ਸਾਡੇ ਦੋਵਾਂ ਦੇ ਨਾਮ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਲਈ ਵਿਚਾਰੇ ਜਾ ਰਹੇ ਹਨ। ਕੁਝ ਮੇਰੇ ਤੇ ਕੁਝ ਬੀਬੀ ਦੇ ਸਮਰਥਨ ਵਿੱਚ ਵਿਚਾਰ ਪ੍ਰਗਟ ਹੋ ਰਹੇ ਹਨ। ਮੇਰੇ ਮਨ ਵਿੱਚ ਆਪਣੀ ਉਸ ਭੈਣ ਦੇ ਪ੍ਰਤੀ ਬਹੁਤ ਸਤਿਕਾਰ ਹੈ। ਇਸ ਲਈ ਪੰਜ ਮੈਂਬਰੀ ਕਮੇਟੀ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਬੀਬੀ ਸਤਵੰਤ ਕੌਰ ਦੇ ਮੁਕਾਬਲੇ ਮੈਂ ਕਿਸੇ ਪ੍ਰਧਾਨਗੀ ਦੀ ਦੌੜ ਵਿੱਚ ਸ਼ਾਮਲ ਨਹੀਂ, ਇਸ ਲਈ ਮੇਰਾ ਨਾਮ ਪ੍ਰਧਾਨਗੀ ਲਈ ਨਾ ਵਿਚਾਰਿਆ ਜਾਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇ। ਹੁਣ ਇਹਨੂੰ ਕਿਹੜੇ ਸੈਂਸ ਚ ਲਿਆ ਜਾਏ, ਇਹਦੇ ਆਪੋ ਆਪਣੇ ਅਰਥ ਨੇ। ਇੱਕ ਅਰਥ ਤਾਂ ਇਹ ਹੈ ਕਿ ਵਾਕਈ ਦਿਲੋਂ ਗਿਆਨੀ ਹਰਪ੍ਰੀਤ ਸਿੰਘ ਆਪਣੇ ਆਪ ਨੂੰ ਵਿਡਰਾ ਕਰ ਰਹੇ ਨੇ, ਜਾਂ ਇਹ ਇੱਕ ਰਣਨੀਤੀ ਦਾ ਹਿੱਸਾ ਹੈ ਕਿ ਬੀਬੀ ਸਤਵੰਤ ਕੌਰ ਵੀ ਕਹੇ ਕਿ ਨਹੀਂ ਜੀ ਕੋਈ ਗੱਲ ਨਹੀਂ ਸਿੰਘ ਸਾਹਿਬ ਤੁਸੀਂ ਬਣ ਜਾਓ, ਮੈਂ ਨਹੀਂ ਬਣਨਾ ਚਾਹੁੰਦੀ। ਕਈ ਵਾਰ ਇਹ ਵੀ ਹੁੰਦਾ ਸੈਟਅਪ ਜਿਹੋ ਜਿਹਾ ਮਾਮਲਾ ਹੁੰਦਾ ਔਰ ਕਦੇ-ਕਦੇ ਵਾਪਰਦਾ ਸਾਰੇ ਮਾਮਲਿਆਂ ਦੇ ਵਿੱਚ। ਔਰ ਜਿਵੇਂ ਉੱਥੇ ਇੱਕ ਗਵਰਨਮੈਂਟ ਬਣੀ ਸੀ, ਕੇਂਦਰ 'ਚ ਯੂਨਾਈਟਿਡ ਫਰੰਟ ਦੀ, ਉਦੋਂ ਪਹਿਲਾ ਹਾਰ ਪ੍ਰਧਾਨ ਮੰਤਰੀ ਦੇ ਤੌਰ ਤੇ ਦੇਵੀ ਲਾਲ ਦੇ ਗਲ 'ਚ ਪਾ ਦਿੱਤਾ ਗਿਆ ਸੀ। ਦੇਵੀ ਲਾਲ ਨੇ ਹਾਰ ਕੱਢਿਆ, ਬੀਪੀ ਸਿੰਘ ਦੇ ਨਾਲ ਗਲ 'ਚ ਪਾਤਾ ਕਿ ਮੈਂ ਵਾਈਸ ਪ੍ਰੈਜ਼ੀਡੈਂਟ ਠੀਕ ਹਾਂ, ਪ੍ਰਧਾਨ ਤੁਸੀਂ ਠੀਕ ਹੋ। ਕੋਈ ਉਹ ਸਟ੍ਰੈਟਜੀ ਦਾ ਹਿੱਸਾ ਜਾਂ ਵਾਕਈ ਉਹਨਾਂ ਨੂੰ ਲੱਗ ਰਿਹਾ ਕਿ ਇਹ ਗੱਲ ਮਤਲਬ ਜੇ ਇਸ ਢੰਗ ਦਾ ਮੁਕਾਬਲਾ ਹੁੰਦਾ ਤਾਂ ਉਹ ਮੁਕਾਬਲੇ ਦੇ ਵਿੱਚ ਫਿਰ ਮੇਰਾ ਨਾਂ ਇਹ ਨਾ ਜਾਏ ਕਿ ਮੈਂ ਲਾਲਚ ਕਰ ਰਿਹਾ ਜਾਂ ਮੈਂ ਚੋਣ ਲੜ ਰਿਹਾ ਜਾਂ ਬਾਕੀ ਹੈ। ਇੱਕ ਗੱਲ ਇਹ ਤੋਂ ਪਹਿਲਾਂ ਵੀ ਤੁਸੀਂ ਦੇਖੋ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਹੁੰਦੇ ਸੀਗੇ, ਉਦੋਂ ਵੀ ਜਦੋਂ ਉੱਥੇ ਗਏ ਸੀਗੇ ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਅਕਾਲੀ ਦਲ ਜੇ ਇੱਕ ਹੁੰਦਾ, ਜੇ ਅਕਾਲੀ ਦਲ ਇਸ ਲੈਵਲ ਦਾ ਹੁੰਦਾ, ਤੁਸੀਂ ਪ੍ਰਧਾਨਗੀ ਸਾਂਭੋਗੇ? ਉਹਨਾਂ ਨੇ ਉਦੋਂ ਉੱਥੇ ਇੱਕ ਗੱਲ ਕੀਤੀ ਸੀ ਕਿ ਮੈਂ ਧੜੇ ਦਾ ਨਹੀਂ, ਜੇ ਸਰਬਸੰਮਤ ਹੁੰਦੀ ਹੈ ਤਾਂ ਮੈਂ ਸੋਚ ਸਕਦਾ। ਉਦੋਂ ਹਜੇ ਅਲੱਗ ਨਹੀਂ ਸੀ ਹੋਏ, ਹੁਕਮਨਾਮੇ ਜਾਰੀ ਨਹੀਂ ਸੀ ਹੋਏ, ਬਾਕੀ ਚੀਜ਼ਾਂ ਨਹੀਂ ਸੀ ਹੋਈਆਂ। ਇਹਦਾ ਮਤਲਬ ਉਹਨਾਂ ਦੇ ਦਿਮਾਗ 'ਚ ਇਹ ਅਗਵਾਈ ਦੀ ਗੱਲ ਤਾਂ ਹੈ ਕਿਤੇ ਨਾ ਕਿਤੇ ਇਸ ਸਾਰੇ ਮਾਮਲੇ ਦੇ ਵਿੱਚ। ਪਰ ਇੱਕ ਇੰਟਰਸਟਿੰਗ ਗੱਲ ਜ਼ਰੂਰ ਹੋਏਗੀ ਇਹਦੇ ਵਿੱਚ ਕਿ ਸ਼ਾਇਦ ਇਹੀ ਹੈ, ਔਰ ਇਹ ਜਿੰਨੀ ਕੁ ਇਨਫੋਰਮੇਸ਼ਨ ਹੈ ਬਹੁ ਗਿਣਤੀ ਵੱਡੇ ਪੱਧਰ ਦੇ ਉੱਤੇ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਤੇ ਸਹਿਮਤੀ ਹੋ ਰਹੀ ਦਿਖਾਈ ਦਿੰਦੀ ਹੈ। ਬੀਬੀ ਸਤਵੰਤ ਕੌਰ ਦੀ ਵੀ ਗੱਲ ਚੱਲਦੀ ਹੈ, ਪਰ ਉਹਦੇ ਓਡੀ ਗਿਣਤੀ ਨਹੀਂ ਸਹਿਮਤ ਦਿਖਾਈ ਦਿੰਦੀ। ਇੱਕ ਇਹ ਗੱਲ ਇਹ ਚਰਚਾ ਚ ਲਿਆ ਰਹੇ ਨੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਆਈ ਜਿਹੜੀ ਕਿ ਇਹ ਕਰ ਲਿਆ ਜਾਏ ਕਿ ਦੋਨਾਂ ਤੇ ਨੂੰ ਐਡਜਸਟ ਕਰਨ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਲਿਆ ਜਾਏ ਤੇ ਬੀਬੀ ਸਤਵੰਤ ਕੌਰ ਉਹਨਾਂ ਨੂੰ ਧਾਰਮਿਕ ਸਾਈਡ ਜਿਹੜੀ ਐਸਜੀਪੀਸੀ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਜਾਏ ਕਿ ਉਹ ਉਧਰ ਲੀਡ ਕਰਨ, ਕਿਉਂਕਿ ਉਹ ਪਰਿਵਾਰ ਚੋਂ ਨੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਸਿਆਸਤ 'ਚ ਤਾਂ ਜਦੋਂ ਆ ਗਏ ਤਾਂ ਤੁਹਾਨੂੰ ਬਹੁਤ ਉਤਰਾਅ ਚੜ੍ਹਾਅ ਦੇਖਣੇ ਪੈਂਦੇ ਨੇ, ਬਹੁਤ ਲੋਕਾਂ ਦੇ ਤਾਨੇ ਮਿਹਣੇ, ਸ਼ਬਦਾਵਲੀ ਉਹ ਵੀ ਤਾਂ ਕਰਨੀ ਪੈਂਦੀ ਹੈ। ਤੇ ਦੂਜੀ ਗੱਲ ਇਹ ਵੀ ਸੋਚ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਕੋਲ ਜਿਹੜਾ ਜਵਾਬ ਦੇਣਾ, ਪੋਲੀਟੀਕਲ ਜਵਾਬ ਕਿਵੇਂ ਦੇਣੇ ਨੇ ਆ ਪਿਛਲੇ ਦੌਰ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਬਿਹਾਫ ਤੇ ਦਿੰਦੇ ਰਹੇ, ਉਹ ਜ਼ਿਆਦਾ ਮਤਲਬ ਖੁੱਲ੍ਹ ਕੇ ਉਹਨਾਂ ਦੇ ਐਜ ਏ ਲੀਡਰ ਹੀ ਵਿਚਰਦੇ ਰਹੇ। ਸਭ ਤੋਂ ਬਾਅਦ ਚ ਜੇ ਕੋਈ ਬੋਲਦਾ ਸੀ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਸੀ, ਮੈਸੇਜ ਦਿੰਦੇ ਸੀ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਟੱਕਰ ਦਿੰਦੇ ਸੀ, ਬਾਕੀ ਚੀਜ਼ਾਂ ਜੋ ਵੀ ਹੁੰਦੀਆਂ ਸੀ। ਹੁਣ ਸਵਾਲ ਇਹੀ ਹੈ ਕਿ ਲੱਗਦਾ ਇਹ ਹੈ ਕਿ ਇਹ ਰਣਨੀਤੀ ਦਾ ਹਿੱਸਾ ਜ਼ਿਆਦਾ ਹੈ ਕਿ ਤਦ ਤੱਕ ਆ ਇੱਕ ਦੋ ਦਿਨਾਂ ਚ ਹੋਰ ਪ੍ਰੋਪਰ ਸਹਿਮਤੀ ਹੋ ਜੇ ਕਿਸੇ ਨਾ ਕਿਸੇ ਤਰੀਕੇ ਦੀ। ਔਰ ਕੱਲ੍ਹ ਵਾਲੀ ਮੀਟਿੰਗ ਦਾ ਵੀ ਲਾਸਟ ਚ ਲਵੋ ਲਵਾਬ ਇਹੀ ਹੈ ਕਿ ਚਲੋ ਜੀ ਇੱਕ ਮੋਰੈਲਿਟੀ ਦੇ ਐਂਗਲ ਤੋਂ ਵੀ ਸ਼ਾਇਦ ਉਹਨਾਂ ਨੇ ਇਹ ਤੀਰ ਛੱਡਿਆ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਹੱਥ ਜੋੜ ਕੇ ਕਿ ਤੁਸੀਂ ਆ ਜਾਓ, ਮੇਰੇ ਤੋਂ ਗਲਤੀ ਹੋਈ ਹੈ, ਮੈਂ ਗਲਤੀ ਮੰਨ ਲੈਣਾ, ਪਰ ਪ੍ਰਧਾਨ ਮੈਂ ਹੀ ਰਹੂੰਗਾ। ਤਾਂ ਪੈਰਲਲ ਉਹਨਾਂ ਨੂੰ ਲੱਗਦਾ ਕਿ ਮੈਂ ਤਾਂ ਆਪਣੇ ਆਪ ਨੂੰ ਭਾਈ ਮੈਂ ਕਹਿੰਦਾ ਮੈਨੂੰ ਪ੍ਰਧਾਨ ਲਈ ਨਾ ਚੁਣੋ, ਜੇਕਰ ਨਹੀਂ ਸਹਿਮਤੀ ਜਿਹਨੂੰ ਮਰਜ਼ੀ ਚੁਣੋ। ਇਹ ਇੱਕ ਤੀਰ ਨਾਲ ਕਈ ਨਿਸ਼ਾਨੇ ਵੀ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਵੀ ਖੇਡ ਗਏ ਨੇ, ਪੋਲਿਟਿਕਸ ਦੇ ਖਿਡਾਰੀ ਵੀ ਨੇ, ਧਾਰਮਿਕ ਖਿਡਾਰੀ ਉਹ ਹੈਗੇ ਹੀ ਨੇ ਇਸ ਸਾਰੇ ਮਾਮਲੇ ਦੇ ਵਿੱਚ। ਇਹ ਵੀ ਇੱਕ ਤਰੀਕਾ ਮੇਰਾ ਖਿਆਲ ਹੈ ਉਸ ਲੈਵਲ ਤੇ ਹੋ ਸਕਦਾ।
ਹੁਣ ਆਹ 2 ਦਿਨਾਂ ਦੇ ਵਿੱਚ ਹੀ ਇੱਕ ਤਾਂ ਉਹਨਾਂ ਨੇ ਜਗ੍ਹਾ ਲੱਭਣੀ ਹੈ, ਤੇਜਾ ਸਿੰਘ ਸਮੁੰਦਰੀ ਹਾਲ ਤਾਂ ਸ਼ਾਇਦ ਨਹੀਂ ਮਿਲ ਰਿਹਾ, ਹੁਣ ਉਹ ਭਾਈ ਗੁਰਦਾਸ ਹਾਲ ਵੀ ਮਿਲਦਾ ਕਿ ਨਹੀਂ ਮਿਲਦਾ, ਜਾਂ ਬਾਕੀ ਦਾ ਕੋਈ ਇਤਿਹਾਸਕ ਜਗ੍ਹਾ ਕਿੱਥੇ ਹੈ ਇਹ ਦੇਣੀ ਹੈ। ਤੇ ਬਾਕੀ ਦੇ ਕਹਿੰਦੇ ਨੇ, ਉਹਨਾਂ ਦਾ ਕੱਲ੍ਹ ਇੱਕ ਪ੍ਰੈਸ ਨੋਟ ਆਇਆ ਸੀ ਨਾ ਜਿਹ 'ਚ ਅਸੀਂ ਡੈਲੀਗੇਟਾਂ ਤੋਂ ਪੁੱਛਾਂਗੇ, ਡੈਲੀਗੇਟਾਂ ਤੋਂ ਪੁੱਛ ਹੀ ਲਏ ਗਏ ਜਿਹੜੇ ਜਿਹੜੇ ਬੰਦਿਆਂ ਨੇ ਭਰਤੀਆਂ ਕੀਤੀਆਂ ਨੇ, ਉਹ ਨਾਰਮਲੀ ਮੇਨ ਜਿਹੜੇ ਆਗੂ ਨੇ ਉਹਨਾਂ ਦੇ ਥਰੂ ਹੀ ਭਰਤੀਆਂ ਹੋਈਆਂ ਨੇ, ਜਿਹੜੇ ਇਹਨਾਂ ਚੋਂ ਨਿਕਲੇ ਹੋਏ ਆਗੂ ਆਟੋਮੈਟਿਕਲੀ ਉਹਨਾਂ ਦੀ ਰਾਏ ਹੀ ਜੋ ਜਿਸ ਤਰੀਕੇ ਨਾਲ ਕਰਦੇ ਨੇ। ਜਾਂ ਤਾਂ ਫਿਰ ਇੱਕ ਤਰੀਕਾ ਇਹ ਸੀ ਸਭ ਤੋਂ ਡੈਮੋਕ੍ਰੈਟਿਕ ਤਾਂ ਕਿ ਪੁੱਛ ਪੁਛਾਈ ਦਾ ਚੱਕਰ ਬਹੁਤਾ ਨਹੀਂ, ਠੀਕ ਹੈ ਜੇ ਕੰਸੈਂਸਸ ਹੁੰਦਾ ਕੰਸੈਂਸਸ ਹੁੰਦਾ, ਸਹਿਮਤੀ ਹੁੰਦੀ ਹੈ, ਨਹੀਂ ਤਾਂ ਖੜ ਜਾਣ ਦਿਓ 2 ਜਾਂ 3 ਬੰਦੇ, ਕੀ ਫਰਕ ਪੈਂਦਾ, ਇਹ ਦੂਜੇ ਨਾਲੋਂ ਸਗੋਂ ਇੱਕ ਅਲੱਗ ਰਾਏ ਹੋਏਗੀ, ਉਹ ਤਿੰਨੇ ਬੰਦਿਆਂ ਨੂੰ ਜਿਹਨੂੰ ਸਭ ਤੋਂ ਜ਼ਿਆਦਾ ਵੋਟਾਂ ਪੈਂਦੀਆਂ ਨੇ ਪ੍ਰਧਾਨ, ਦੂਜੇ ਨੂੰ ਐਸਜੀਪੀਸੀ ਵੱਲ ਭੇਜ ਦਿਓ, ਤੀਜੇ ਨੂੰ ਪਾਰਲੀਮੈਂਟਰੀ ਬੋਰਡ ਦਾ ਚੇਅਰਮੈਨ ਬਣਾ ਲਿਓ, ਕਿਸੇ ਨੂੰ ਕੁਛ ਕਿਸੇ ਨੂੰ ਕੁਛ, ਸਾਰੇ ਬੰਦਿਆਂ ਦੀ ਐਡਜਸਟਮੈਂਟਾਂ ਪਾਰਟੀਆਂ ਦੇ ਵਿੱਚ ਹੋ ਜਾਂਦੀਆਂ ਹੁੰਦੀਆਂ ਨੇ।
ਵੱਖਰਾ ਜਾਵੇ ਡੈਲੀਗੇਟਾਂ ਨੂੰ ਵੋਟਾਂ ਪੈਣ।
ਪਰ ਖੈਰ ਉਹਨਾਂ ਦਾ 5 ਮੈਂਬਰੀ ਕਮੇਟੀ ਦਾ ਮਤਲਬ ਉਹਨਾਂ ਨੂੰ ਇਹ ਲੱਗਦਾ ਕਿ ਅਕਾਲੀ ਦਲ ਦਾ ਜਿਹੜਾ ਇਤਿਹਾਸ ਹੈ, ਇਤਿਹਾਸ ਚ ਐਵੇਂ ਨਹੀਂ ਹੁੰਦਾ ਰਿਹਾ ਹੈ, ਵੋਟਾਂ ਨਹੀਂ ਪਈਆਂ, ਉੱਥੇ ਸਹਿਮਤੀ ਹੁੰਦੀ ਰਹੀ ਹੈ ਜੀ, ਇਸ ਲਈ ਆਪਾਂ ਸਹਿਮਤੀ ਵਾਲੇ ਪਾਸੇ ਕਿਸੇ ਨਾ ਕਿਸੇ ਤਰੀਕੇ ਨਾਲ ਚੁਣੀਏ। ਹੁਣ ਉਹਨਾਂ ਲਈ ਇੱਕ ਬਹੁਤ ਤੇਜ਼ ਸਮਾਂ ਹੈ ਇਸ ਸਮੇਂ 2 ਦਿਨਾਂ ਦੇ ਅੰਦਰ ਅੰਦਰ ਉੱਥੇ ਪੋਲੀਟੀਕਲ ਏਜੰਡਾ ਕੀ ਹੋਏਗਾ, ਕਿਹੜੇ ਮਤੇ ਪਾਏ ਜਾਣਗੇ, ਉਹਨਾਂ ਮਤਿਆਂ ਦੇ ਰੂਪ 'ਚ ਸਿਆਸਤ ਦਾ ਕੀ ਰੁਖ ਹੋਏਗਾ, ਉਹਦੇ ਤੇ ਵੀ ਜ਼ੋਰ ਲੱਗਿਆ ਪਿਆ। ਪੰਜ ਮੈਂਬਰੀ ਕਮੇਟੀ ਦਾ ਕਿਸ ਟਾਈਪ ਦਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਕਾਫੀ ਮਹੱਤਵਪੂਰਨ ਪਹਿਲੂ ਹੈਗੇ ਨੇ। ਪਰ ਇੱਕ ਵਾਰ ਹਿਲਜੁਲ ਜ਼ਰੂਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉਹਨਾਂ ਨੂੰ ਫੋਨ ਫੋਨ ਜਾਣਗੇ ਸਾਰਿਆਂ ਦੇ ਅੰਦਰੋਂ ਤਾਂ ਵੀ ਤੁਸੀਂ ਆਓ ਜੀ, ਤੁਸੀਂ ਨਾ ਆਓ। ਉਹਦੇ ਚ ਮੈਂ ਦੇਖ ਰਿਹਾ ਸੀ ਕੁਝ ਲੋਕ ਤਾਂ ਪਾਉਣ ਲੱਗ ਗਏ ਜੀ ਵੀ ਇਹ ਤੁਹਾਡੀ ਦਰਿਆ ਦਿਲੀ ਹੈ ਜੀ, ਤੁਸੀਂ ਵਾਪਸ ਹੋ ਗਏ, ਪਰ ਹੁਣ ਕੌਮ ਨੂੰ ਤੁਹਾਡੀ ਲੋੜ ਹੈ, ਹੁਣ ਜ਼ਰੂਰ ਆਓ। ਤੇ ਇੱਕ ਹਮਦਰਦੀ ਫੈਕਟਰ ਤੇ ਇੱਕ ਪ੍ਰੈਸ਼ਰ ਫੈਕਟਰ ਵੀ ਆ ਜਾਂਦਾ ਉਹਦੇ ਚ। ਫਿਰ ਜਿਹੜੇ ਲੋਕ ਇਹ ਚਾਹੁੰਦੇ ਨੇ ਤਾਂ ਹੇਠੋਂ ਤੋਂ ਤੁਸੀਂ ਟਵੀਟ, ਟਵੀਟ ਦਾ ਜਵਾਬ ਟਵੀਟ ਜਾਂ ਬਾਕੀ ਚੀਜ਼ਾਂ ਹੁੰਦੀਆਂ ਤੁਸੀਂ ਦੇਖ ਸਕਦੇ ਹੋ ਅੱਜ ਜਿਹੜੀਆਂ ਇਹ ਤੋਂ ਬਾਅਦ ਹੋਣ।
ਸਰਦਾਰ ਹਮੀਰ ਸਿੰਘ ਜੀ, ਇਹਦੇ ਨਾਲ ਮੈਂ ਇੱਕ ਨੁਕਤਾ ਹੋਰ ਜ਼ਰੂਰ ਸਮਝਣਾ ਚਾਹੁੰਦਾ ਕਿ ਇੱਕ ਪਾਸੇ ਬੀਬੀ ਹੋਰੀ ਤੇ ਇੱਕ ਪਾਸੇ ਜੇ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੇ ਕਿ ਦੋ ਨਾਮ ਹੀ ਨੇ, ਹੁਣ ਕੀ ਕੁਝ ਅਜਿਹਾ ਵੀ ਉੱਭਰ ਸਕਦਾ ਕਿ ਵੀ ਬੀਬੀ ਤਾਂ ਉਹਨਾਂ ਪੰਜ ਮੈਂਬਰਾਂ ਚੋਂ ਹੈ ਜਿਹੜੇ ਭਰਤੀ ਪ੍ਰਕਿਰਿਆ ਲਈ ਤੁਰੇ ਸੀਗੇ ਜੀ, ਉਹ ਆਪੇ ਪੇਸ਼ ਕਰਨਾ ਆਪਣੇ ਇਹਨਾਂ ਪੰਜਾਂ ਚੋਂ, ਉਹ ਕਿਉਂ ਜੀ ਕਿ ਪੰਜੇ ਪਰੇ ਹੋਣੇ ਚਾਹੀਦੇ ਨੇ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਉਸ ਸ਼ਾਮਲ ਸੀ ਜਿਹੜਾ 2 ਦਸੰਬਰ ਦਾ ਫੈਸਲਾ ਆਇਆ, ਜੇ ਇਸੇ ਲਈ ਸੀ ਜੀ ਫੈਸਲਾ, ਬੇਸ਼ੱਕ ਉਹਨਾਂ ਨੂੰ ਕੱਢਿਆ ਤਾਂ ਐਸਜੀਪੀਸੀ ਨੇ ਆ ਕਿ ਹਾਂ ਹਟਾਤਾ, ਪਰ ਫਿਰ ਵੀ ਕੀ ਇਸ ਨੁਕਤੇ ਤੋਂ ਵੀ ਕੋਈ ਚਰਚਾ ਹੋ ਸਕਦੀ ਹੈ ਜੀ ਉੱਥੇ ਕਿ ਦੋਏ ਬੰਦੇ ਤਾਂ ਉਸ ਪੱਖ ਤੋਂ ਆਉਂਦੇ ਨੇ?
ਨਹੀਂ, ਇਹ ਹਾਲਾਤ ਨੇ, ਜੇ ਤਾਂ ਉਹ ਹੁਕਮਨਾਮੇ ਮੁਤਾਬਕ 2 ਦਸੰਬਰ ਮੰਨ ਲਿਆ ਜਾਂਦਾ ਸਾਰੇ, ਫਿਰ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਕਿਹਨੇ ਲੈਣਾ ਸੀ? ਫਿਰ ਤਾਂ ਕੋਈ ਉਹਨਾਂ ਚੋਂ ਚੁਣਿਆ ਜਾਣਾ ਸੀ ਜੇ ਬਾਦਲ ਅਕਾਲੀ ਦਲ ਤੇ ਦੂਜੇ ਵੀ ਸਾਂਝੇ ਹੁੰਦੇ। ਉਹ ਜਿਹੜਾ ਅਕਾਲੀ ਦਲ ਬਾਦਲ ਵਾਲਿਆਂ ਨੇ ਇੱਕ ਮਾਹੌਲ ਪੈਦਾ ਕਰ ਲਿਆ ਦੂਜੇ ਪਾਸੇ ਖੜਾ ਕਰਕੇ ਇਸ ਸਾਰੇ ਮਾਮਲੇ ਦੇ ਵਿੱਚ, ਇਹਦੇ ਵਿੱਚੋਂ ਫਿਰ ਉਹਨਾਂ ਨੇ ਕੋਈ ਬੰਦਾ ਲੱਭਣਾ ਤੇ ਕੌਣ ਬੰਦਾ ਕੀ ਹੈ, ਇਹ ਸਾਰੇ ਕੁਝ ਵੀ ਆਉਂਦਾ। ਹਾਂ, ਸੁਖਬੀਰ ਸਿੰਘ ਬਾਦਲ ਉਹਨਾਂ ਦਾ ਗਰੁੱਪ ਇਹ ਜ਼ਰੂਰ ਕਹੂਗਾ ਵੀ ਦੇਖਿਆ ਇਹਦੇ ਪਿੱਛੇ ਚਾਲ ਇਹ ਸੀ, ਆਪ ਹੀ ਬਣਨਾ ਚਾਹੁੰਦੇ ਸੀ। ਉਹ ਗਰੁੱਪ ਤਾਂ ਦਲੀਲ ਦੇਊਗਾ ਹੀ, ਉਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈ। ਪਰ ਇੱਕ ਹਾਲਾਤ ਪੈਦਾ ਹੁੰਦੇ ਨੇ, ਉਹ ਹਾਲਾਤਾਂ ਦੇ ਵਿੱਚ ਦਿੱਤੇ ਹੋਏ ਖਾਸ ਹਾਲਾਤ 'ਚ ਉਹਨੂੰ ਜਵਾਬ ਦੇਣਾ ਹੁੰਦਾ। ਦੂਜੀ ਗੱਲ ਇਹ ਠੀਕ ਹੈ ਕਿ ਪੰਜ ਮੈਂਬਰੀ ਕਮੇਟੀ ਦਾ ਨਿਗਰਾਨ ਦਾ ਇੱਕ ਉਹਦੀ ਜ਼ਿੰਮੇਵਾਰੀ ਸੌਂਪੀ ਗਈ ਸੀ, ਨਿਗਰਾਨੀ ਦਾ ਕੰਮ ਉਹਨਾਂ ਦਾ ਪੂਰਾ ਹੋ ਗਿਆ।
ਕੰਮ
ਜਦੋਂ ਡੈਲੀਗੇਟ ਚੁਣਤੇ, ਹੁਣ ਡੈਲੀਗੇਟਾਂ ਨੇ ਚੁਣਨਾ, ਉਹ ਆਪ ਵੀ ਡੈਲੀਗੇਟ ਨੇ, ਹੁਣ ਉਹ ਡੈਲੀਗੇਟਾਂ ਚੋਂ ਜਿਹਨੂੰ ਮਰਜ਼ੀ ਚੁਣ ਸਕਦੇ ਨੇ ਵੈਸੇ ਤਾਂ, ਪਰ ਇਖਲਾਕੀ ਤੌਰ ਦੇ ਉੱਤੇ ਗੱਲ ਠੀਕ ਹੈ, ਟੈਕਨੀਕਲੀ ਕੋਈ ਦਿੱਕਤ ਨਹੀਂ ਹੈ, ਇਖਲਾਕੀ ਤੌਰ ਤੇ ਗੱਲ ਠੀਕ ਹੈ ਜੇ ਪੰਜ ਮੈਂਬਰੀ ਕਮੇਟੀ ਨਿਗਰਾਨ ਹੀ ਰਹੇ, ਉਹ ਕਹੇ ਕਿ ਸਾਡੇ ਚੋਂ ਕੋਈ ਨਹੀਂ ਹੈ ਇਸ ਲਈ ਬਣਨ ਲਈ ਤਿਆਰ। ਪਹਿਲਾਂ ਜਿਵੇਂ ਇਆਲੀ ਨੂੰ ਕਹਿ ਰਹੇ ਸੀਗੇ, ਮਨਪ੍ਰੀਤ ਇਆਲੀ ਦਾ ਨੰਬਰ ਨਾ ਪਹਿਲਾਂ ਸਭ ਤੋਂ ਚੱਲਿਆ ਸੀ, ਸਭ ਤੋਂ ਪਹਿਲਾਂ ਮਨਪ੍ਰੀਤ ਇਆਲੀ ਨੇ ਕਿਹਾ ਨਹੀਂ ਮੈਂ ਤਾਂ ਬਣਨਾ ਨਹੀਂ ਹੈ ਤੇ ਕੋਈ ਹੋਰ ਬਣ ਜੇ ਜਿਹਨੇ ਵੀ ਬਣਨਾ, ਤੇ ਬਾਕੀ ਦੀਆਂ ਗੱਲਾਂ ਨੇ। ਉਹਦੇ ਵਿੱਚ ਇਹ ਗੱਲ ਆ ਰਹੀ ਸੀ ਵੀ ਸਾਨੂੰ ਜ਼ਿੰਮੇਵਾਰੀ ਹੋਰ ਦਿੱਤੀ ਹੈ, ਤੇ ਜ਼ਿੰਮੇਵਾਰੀ ਤਾਂ ਫਿਰ ਪੰਜਾਂ ਨੂੰ ਹੀ ਹੋਰ ਦਿੱਤੀ ਗਈ ਹੈ ਜੇ ਦੇਖਿਆ ਜਾਏ ਤਾਂ। ਉਹ ਗੱਲ ਵੀ ਇੱਕ ਨਜ਼ਰ ਤਾਂ ਆਊਗੀ, ਪਰ ਦੋਨਾਂ ਦੀ ਆਪੋ ਆਪਣੀਆਂ ਦਲੀਲਾਂ ਹੋਣਗੀਆਂ। ਇੱਕ ਦਲੀਲ ਫਿਰ ਇਹ ਹੋ ਸਕਦੀ ਹੈ ਵੀ ਸਾਡਾ ਕੰਮ ਨਿਬੜ ਗਿਆ ਸੀ, ਉਸ ਤੋਂ ਬਾਅਦ ਅਸੀਂ ਡੈਲੀਗੇਟਾਂ ਨੇ ਜਿਹਨੂੰ ਮਰਜ਼ੀ ਚੁਣ ਲੈਣ, ਫਿਰ ਕੀ ਫਰਕ ਪੈਂਦਾ।
ਜੀ
ਦੋਨੋਂ ਹੀ ਲੌਜਿਕ ਨੇ, ਕਿਸੇ ਵੀ ਚੀਜ਼ ਦੇ ਦੋ ਪੱਖ ਹੁੰਦੇ ਨੇ। ਪਰ ਹਾਂ, ਇਹ ਮੈਨੂੰ ਇਹ ਲੱਗਦਾ ਕਿ ਇਖਲਾਕੀ ਤੌਰ ਤੇ ਇਹ ਗੱਲ ਠੀਕ ਹੈ ਕਿ ਪੰਜ ਮੈਂਬਰੀ ਕਮੇਟੀ ਨੂੰ ਫਿਲਹਾਲ ਪ੍ਰਧਾਨਗੀ ਜਾਂ ਬਾਕੀ ਦੇ ਤੋਂ ਜੇ ਗੁਰੇਜ਼ ਕਰੇ ਤਾਂ ਉਹਨਾਂ ਦਾ ਮੋਰਲੀ ਇੱਕ ਜਿਹੜਾ ਇੱਕ ਪੱਖ ਹੈ ਉਹ ਹੋਰ ਮਜ਼ਬੂਤ ਹੋਏਗਾ ਪਹਿਲਾਂ ਦੇ ਮੁਕਾਬਲੇ।
ਦੋ ਜੀ। ਚਲੋ ਮੈਂ ਅੱਗੇ ਆਉਣਾ ਜੀ। ਪੰਜਾਬ ਦਾ ਜਿਹੜਾ ਮੁੱਖ ਮੁੱਦਾ ਬਣਿਆ ਹੋਇਆ ਲੈਂਡ ਪੂਲਿੰਗ, ਇਸ ਮੁੱਦੇ ਤੇ ਇੱਕ ਪਾਸੇ ਤਾਂ ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਅੱਜ ਵੀ ਲੁਧਿਆਣਾ ਦੇ ਸ਼ਹਿਨਸ਼ਾਹ ਪੈਲਸ ਦੇ ਵਿੱਚ ਵੱਡਾ ਇਕੱਠ ਰੱਖ ਕੇ ਕਹਿੰਦੇ ਜੀ ਕਿ ਚਰਚਾ ਕਰਨੀ ਹੈ ਤੇ ਮੁੱਖ ਮੰਤਰੀ ਦੀ ਕੁਰਸੀ ਵੀ ਲਾਵਾਂਗੇ, ਜਿਵੇਂ ਮੁੱਖ ਮੰਤਰੀ ਨੇ ਕਿਸੇ ਸਮੇਂ ਦੂਜੇ ਲੀਡਰਾਂ ਦੀ ਕੁਰਸੀਆਂ ਲਾਈਆਂ ਸੀ, ਅੱਜ ਅਸੀਂ ਲਾਵਾਂਗੇ ਕੁਰਸੀ ਕਿ ਅੱਜ ਮੈਂ ਮੁੱਖ ਮੰਤਰੀ ਸਫਾਈ ਦੇਵੇ। ਇੱਧਰ ਕਹਿੰਦੇ ਜੀ ਲੈਂਡ ਪੂਲਿੰਗ ਮਾਮਲੇ 'ਚ ਜਦੋਂ ਅਦਾਲਤ ਵੱਲੋਂ ਇੱਕ ਤਰ੍ਹਾਂ ਝਾੜਾਂ ਪਈਆਂ ਜਾਂ ਸਲਾਹ ਆ ਗਈ ਕਿ ਭਾਈ ਕਿਉਂ ਨਹੀਂ ਵਾਪਸ ਲੈਂਦੇ, ਵਾਪਸ ਲੈ ਲਓ, ਚਲੋ 4 ਹਫ਼ਤੇ ਬਾਅਦ ਜਵਾਬ ਤਿਆਰ ਕਰ ਲਿਆਇਓ ਜੇ ਲੜਨਾ ਹੀ ਹੈ ਇਸ ਮਸਲੇ ਤੇ ਅੱਗੇ ਵਧਣਾ ਹੀ ਹੈ। ਤਾਂ ਕਹਿੰਦੇ ਜਿਹੜਾ 4 ਹਫ਼ਤੇ ਬਾਅਦ ਜਵਾਬ ਆਊਗਾ ਕੋਈ ਬੜਾ ਵਕੀਲ ਆਊਗਾ ਜਿਹੜਾ ਮਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਪੈਸੇ ਲੈਂਦਾ ਜੀ, ਇਹਦੀ ਤਿਆਰੀ ਕਰ ਲਈ ਹੈ ਪੰਜਾਬ ਸਰਕਾਰ ਨੇ। ਇਹਦਾ ਮਤਲਬ ਪੰਜਾਬ ਸਰਕਾਰ ਅਜੇ ਵੀ ਪਿੱਛੇ ਹਟਣ ਲਈ ਤਿਆਰ ਨਹੀਂ ਜੀ।
ਨਹੀਂ, ਇਮੀਡੀਏਟ ਤਾਂ ਤਿਆਰ ਨਹੀਂ ਜਾਂ ਕੱਲ੍ਹ ਹੀ ਅਦਾਲਤ ਨੇ ਕਿਹਾ ਸੀ, ਪਹਿਲਾਂ ਪਰਸੋਂ ਕਿਹਾ ਫਿਰ ਕੱਲ੍ਹ ਕਿਹਾ ਕਿ ਤੁਸੀਂ ਇਹਦੇ 'ਚ ਬਹੁਤ ਸਾਰੀਆਂ ਕਮੀਆਂ ਨੇ, ਤੁਸੀਂ ਵਾਪਸ ਲੈ ਲਓ, ਜੇ ਤਾਂ ਪਾਲਿਸੀ ਲਿਆਉਣੀ ਆ ਤਾਂ ਉਹ ਜਿਹੜੀਆਂ ਸ਼ਰਤਾਂ ਪੂਰੀਆਂ ਕਰਕੇ ਲਿਆਇਓ ਤੇ ਨਹੀਂ ਨੋਟੀਫਿਕੇਸ਼ਨ ਵਾਪਸ ਲੈ ਲਓ। ਇਹਦਾ ਮਤਲਬ ਐਡਵੋਕੇਟ ਜਨਰਲ ਨੇ ਸਲਾਹ ਕੀਤੀ ਹੋਣੀ ਆ ਪੋਲੀਟੀਕਲੀ ਆ ਕੇ, ਪਹਿਲੇ ਦਿਨ ਵੀ ਕੀਤੀ ਤੇ ਫਿਰ ਉਹ 2 ਦਿਨ ਹੋਰ ਮੰਗ ਰਹੇ ਸੀ, ਕੋਰਟ ਨੇ ਨਹੀਂ ਦਿੱਤੇ, ਤੇ it ਮੀਨ ਉਹਨਾਂ ਦਾ ਮਨ ਨਹੀਂ ਬਣਿਆ ਫਿਲਹਾਲ ਵਾਪਸ ਲੈਣ ਦਾ। ਤਾਂ ਹੁਣ 1 ਮਹੀਨੇ ਦੀ ਗੱਲ ਹੈ, ਇਸ ਮਹੀਨੇ ਦੇ ਵਿੱਚ ਇੱਕ ਤਾਂ ਇਹ ਹੈ ਕਿ ਜਦੋਂ ਹੁਣ 10 ਸਤੰਬਰ ਨੂੰ ਪੇਸ਼ੀ ਹੋਏਗੀ, ਉੱਥੇ ਕੋਈ ਵਕੀਲ ਵੱਡੇ ਹੋਰ ਵੀ, ਜਿਵੇਂ ਪਹਿਲਾਂ ਵਕੀਲ ਐਡਵੋਕੇਟ ਜਨਰਲ ਸੀ ਤੇ ਇਸ ਤੋਂ ਬਾਅਦ ਅਗਲੇ ਦਿਨ ਲਿਆਂਦਾ ਗਿਆ ਜਿਹੜਾ ਹਟਾਇਆ ਗਿਆ ਐਡਵੋਕੇਟ ਜਨਰਲ ਹੈ, ਉਹਨੂੰ ਪ੍ਰਾਈਵੇਟ ਵਕੀਲ ਹੈ, ਉਹ ਵੀ ਹੋ ਗਿਆ ਨਾ ਹੁਣ ਤਾਂ, ਉਹ ਸਰਕਾਰੀ ਵਕੀਲ ਨਹੀਂ ਉਹਨੇ, ਤਾਂ ਫਿਰ ਵੱਡੇ ਪੱਧਰ ਤੇ ਉਦੋਂ ਜ਼ਿਆਦਾ ਐਕਸਪਰਟ ਵੀ ਕੋਈ ਲਿਆਂਦਾ ਜਾ ਸਕਦਾ ਤੇ ਆਮ ਤੌਰ ਤੇ ਲਿਆਉਂਦੀ ਹੈ ਗਵਰਨਮੈਂਟ ਜਦੋਂ ਵੀ ਇਹ ਪੈਸੇ ਮਤਲਬ ਦੇ ਕੇ।
ਤੇ ਇਹ ਕਹਿੰਦੇ ਨੇ ਇਸ ਵਿਚਾਰ ਨਾਲ ਵੀ ਖੇਡ ਰਹੀ ਹੈ ਸਰਕਾਰ ਕਿ ਜੇ ਇੱਥੇ ਨਾ ਮੰਨਿਆ ਤਾਂ ਇਹਨੂੰ ਸੁਪਰੀਮ ਕੋਰਟ 'ਚ ਵੀ ਚੈਲੰਜ ਕਰ ਸਕਦੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਹੁਣ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਵੀ ਅੱਗੇ ਜੇਕਰ ਪਹਿਲਾਂ ਕਰੂਗੀ ਬਾਅਦ 'ਚ ਕਰੂ ਤਾਂ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਹੀ ਹੋਏਗਾ ਪ੍ਰੋਪਰ ਤਰੀਕੇ ਨਾਲ ਜੇ ਸੁਪਰੀਮ ਕੋਰਟ 'ਚ ਹੋਏਗਾ। ਇਹਦਾ ਮਤਲਬ ਇੰਨੀ ਜ਼ਿਆਦਾ ਖਾਹਿਸ਼ ਹੈ ਸਰਕਾਰ ਦੇ ਅੰਦਰ ਵੀ ਕਿਸੇ ਨਾ ਕਿਸੇ ਤਰੀਕੇ ਜ਼ਮੀਨ ਮਿਲ ਜੇ, ਕਿਸੇ ਨਾ ਕਿਸੇ ਤਰੀਕੇ ਜਿਹੜਾ ਸਾਡਾ ਸਿਸਟਮ ਹੈ ਠੀਕ ਹੋ ਜੇ। ਦਲੀਲ ਤੁਹਾਡੇ ਤੋਂ ਕੋਈ ਫਿਲਹਾਲ ਦਿੱਤੀ ਨਹੀਂ ਗਈ, ਇਸ ਕਰਕੇ ਇਹ ਵੀ ਨਹੀਂ ਸਮਝ ਆਈ ਮੈਨੂੰ ਤਾਂ ਕਿ ਪੰਚਾਇਤੀ ਸਮਝੌਤਿਆਂ ਵਾਂਗ ਕੋਰਟ ਕਿਉਂ ਹੈ ਬਾਰ-ਬਾਰ ਕਹਿੰਦੀ ਹੈ ਵਾਪਸ ਲੈ ਲਓ। ਤੁਸੀਂ ਚੱਕ ਕੇ ਕੋਰਟ ਨੇ ਤਾਂ ਫੈਸਲਾ ਕਰਨਾ ਲਾ ਦੀ ਕਸਵੱਟੀ ਦੇ ਉੱਤੇ, ਤੇ ਉਹ ਫੈਸਲਾ ਕਰੇ। ਇੱਕ ਵਾਰ ਕਹਿ ਤਾਂ ਲੈਂਦੀ ਹੈ ਨਹੀਂ ਲੈਂਦੀ ਸਰਕਾਰ, ਇਹ ਉਹਦੀ ਜ਼ਿੰਮੇਵਾਰੀ ਹੈ ਤੇ ਬਾਕੀ ਦੀਆਂ ਚੀਜ਼ਾਂ ਨੇ। ਤੇ ਸ਼ਾਇਦ ਕੋਰਟ ਤਾਂ ਉਹਨਾਂ ਨੂੰ ਫੇਸ ਸੇਵਿੰਗ ਦਾ ਮੌਕਾ ਦੇ ਰਹੀ ਹੈ ਕਿ ਤੁਸੀਂ ਦੇਖ ਲਓ ਜੇ ਇਸ ਤਰੀਕੇ ਦੇ ਨਾਲ ਗੱਲ ਹੈ। ਪਰ ਫਿਰ ਵੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਮਾਮਲਾ ਹੈ ਉਹ ਅਦਾਲਤ ਤੋਂ ਅੱਗੇ ਪੋਲੀਟੀਕਲ ਲੜਾਈ ਲੜਨ ਦੇ ਜਾਂ ਜਿਹੜੀ ਜਥੇਬੰਦਕ ਲੜਾਈ ਲੜਨ ਦੇ ਹੀ ਉਹਦੀ ਤਿਆਰੀ ਦੇ ਵਿੱਚ ਨੇ। ਉਹਨਾਂ ਨੂੰ ਲੱਗਦਾ ਕਿ ਕੋਰਟਾਂ 'ਚ ਤਾਂ ਅੱਜ ਇੱਧਰ ਹੋ ਗਿਆ, ਕੱਲ੍ਹ ਉੱਧਰ ਹੋ ਗਿਆ, ਪਰਸੋਂ ਉੱਧਰ, ਜਾਂ ਲਟਕਦਾ ਰਿਹਾ। ਸਰਕਾਰ ਨੇ ਕਿਹਾ ਇੰਨਾ ਚਿਰ ਲਟਕਦਾ ਮਾਮਲਾ, ਜੇ ਨੋਟੀਫਿਕੇਸ਼ਨ ਤੇ ਰੋਕ ਸਟੇ ਹੈ ਇਕੱਲੀ ਹੈ ਜੀ, ਤੇ it means ਉਹ ਸਟੇ ਚੱਲਦੀ ਰਹੂਗੀ ਤੇ ਉਹ ਨੋਟੀਫਿਕੇਸ਼ਨ ਵੀ ਉੱਥੇ ਹੀ ਰਹੂਗਾ ਜੇ ਸਟੇਟਸ ਕੋ ਰਹੇ, ਜੇ ਸਪੋਜ਼ ਕਰੋ ਅਜੇ ਉਹ ਲਾਗੂ ਨਹੀਂ। ਤਾਂ ਇਹਦੇ ਦੌਰਾਨ ਕੀ ਲੋਕ ਆਪਣੀ, ਫਿਰ ਇਹ ਅਗਲੇ ਸਵਾਲ ਨੇ ਕਿ ਜ਼ਮੀਨ ਵੇਚ ਸਕਦੇ ਨੇ, ਕਿਸੇ ਨੂੰ ਵਪਾਰ ਦੇ ਤੌਰ ਤੇ ਆਪਣੀ ਗੱਲ ਕਰ ਸਕਦੇ ਨੇ, ਨਹੀਂ ਕਰ ਸਕਦੇ ਨੇ, ਉਹ ਚੀਜ਼ਾਂ ਵੀ ਵਿੱਚ ਅੱਗੇ ਸ਼ਾਮਲ ਹੋਣਗੀਆਂ। ਜੇ ਬਹੁਤ ਲੰਮਾ ਕਿਸੇ ਮਾਮਲੇ 'ਚ ਇਕੱਲੀ ਸਟੇ ਹੀ ਚੱਲ ਜੇ ਤਾਂ ਕੀ ਸਿਚੁਏਸ਼ਨ ਰਹਿੰਦੀ ਹੈ ਟੈਕਨੀਕਲੀ, ਇਹ ਚੀਜ਼ਾਂ ਤੇ ਵੀ ਵਿਚਾਰ ਹੋਏਗਾ। ਇਸ ਲਈ ਕਾਫੀ ਟੇਢਾ ਜਿਹਾ ਮਸਲਾ ਹੈ ਤੇ ਲੜਾਈ ਤਾਂ ਕਿਉਂਕਿ ਪੋਲੀਟੀਕਲ ਉਹਨਾਂ ਨੇ ਫੈਸਲਾ ਕੀਤਾ, ਪੋਲੀਟੀਕਲੀ ਵਾਪਸ ਹੋਵੇ ਤਾਂ ਜਿਹੜਾ ਇਹ ਜ਼ਿਆਦਾ ਬਿਹਤਰ ਹੁੰਦਾ ਕਿਸੇ ਵੀ ਰੂਪ ਦੇ ਵਿੱਚ।
ਚਲੋ ਦੇਖਦੇ ਹਾਂ ਜੀ। ਪਰ ਦੂਸਰੇ ਪਾਸੇ ਨਰਿੰਦਰ ਮੋਦੀ ਵੀ ਆਪਣੇ ਆਪ ਨੂੰ ਉਸੇ ਤਰਜ਼ ਤੇ ਲਿਆਉਂਦੇ ਨਜ਼ਰ ਆਉਣ ਜਿਹੜੀ ਤਰਜ਼ ਤੇ ਪੰਜਾਬ ਦੀ ਬੀਜੇਪੀ ਆ ਰਹੀ ਹੈ। ਪੰਜਾਬ ਦੀ ਬੀਜੇਪੀ ਹੁਣ ਕਿਸਾਨ ਹਿਤੈਸ਼ੀ ਆਪਣੇ ਆਪ ਨੂੰ ਦਿਖਾਉਣਾ ਚਾਹੁੰਦੀ ਹੈ ਤੇ ਨਰਿੰਦਰ ਮੋਦੀ ਹੋਰਾਂ ਦਾ ਕੱਲ੍ਹ ਦਾ ਬਿਆਨੀਆ ਵੀ ਲਗਭਗ ਅਜਿਹਾ ਹੀ ਸੀਗਾ ਕਿ ਜਿਵੇਂ ਉਹ ਕਿਸਾਨ ਹਿਤੈਸ਼ੀ ਹੋਣ। ਵੈਸੇ ਚਲੋ ਮੌਕਾ ਵੀ ਹੈ ਜੇ ਅਸੀਂ ਸਵਾਮੀਨਾਥਨ ਹੋਰਾਂ ਦੀ ਜਨਮ ਸ਼ਤਾਬਦੀ ਦੇ ਉੱਤੇ ਉਹ ਸੰਬੋਧਨ ਕਰ ਰਹੇ ਸੀ ਤਾਂ ਉੱਥੇ ਕਿਸਾਨਾਂ ਦੀ ਗੱਲ ਤਾਂ ਕਰਨੀ ਪੈਣੀ ਸੀ, ਪਰ ਉਹਨਾਂ ਨੇ ਇਹ ਤਾਂ ਕਿਹਾ ਕਿ ਮੈਂ ਕਿਸਾਨਾਂ ਦੇ ਹਿੱਤ ਬਚਾ ਕੇ ਰੱਖੂੰਗਾ ਸਮਝੌਤਿਆਂ ਦੇ ਵਿੱਚ ਵੀ, ਹਨਾ, ਪਰ ਉਹ ਕਿਤੇ ਵੀ ਟਰੰਪ ਦਾ, ਅਮਰੀਕਾ ਦਾ ਜ਼ਿਕਰ ਨਹੀਂ ਕਰਦੇ। ਮਤਲਬ ਅਜੇ ਵੀ ਨਾਮ ਲੈਣੋਂ ਕਿਉਂ ਡਰ ਲੱਗ ਰਿਹਾ ਜਦੋਂ ਕਿ ਉਹ ਸਿੱਧਾ ਬਦਮਾਸ਼ੀ ਤੇ ਉਤਰ ਆਇਆ? ਸੋ ਕੀ ਇਹਦੇ ਨਾਲ ਕਿਸਾਨ ਹਿੱਤਾਂ ਦੀ ਰਾਖੀ ਕਰਨੀ? ਉਹ ਕਹਿੰਦੇ ਮੈਂ ਕੁਰਬਾਨੀ ਵੀ ਦੇਣੀ ਪਈ ਦੇ ਦਾਂਗਾ। ਮਤਲਬ ਕੀ ਉਹਦਾ ਵੀ ਖਿਸਕਦਾ ਦਿਖਣ ਲੱਗ ਪਿਆ ਨਰਿੰਦਰ ਮੋਦੀ ਨੂੰ ਆਪਣਾ ਜੀ? ਕੀ ਅਰਥ ਨੇ ਉਹਨਾਂ ਦੇ ਇਸ ਬੋਲਾਂ ਦੇ?
ਨਹੀਂ, ਇਹਦੇ ਚ ਪਰਸਨਲ ਕੁਰਬਾਨੀ ਕਾਹਦੀ ਹੈ? ਤੇ ਤਾਂ ਐਵੇਂ ਇੱਕ ਖੇਡ ਹੁੰਦੀ ਹੈ। ਪਰਸਨਲ ਕੀ ਲਾਸ ਹੁੰਦਾ? ਲਾਸ ਦੇਸ਼ ਨੂੰ ਹੁੰਦਾ। ਮੈਂ ਇੱਕ ਇਕਨੋਮਿਸਟਾਂ ਦੀ ਸੁਣ ਰਿਹਾ ਸੀਗਾ ਡਿਬੇਟ, ਤੇ ਉਹ ਕਹਿ ਰਹੇ ਨੇ ਕਿ ਜਿੰਨਾ ਅਮਰੀਕਾ ਨਾਲ ਵਪਾਰ ਹੈ ਹੁਣ, ਉਹ ਲਗਭਗ ਸਾਡਾ ਜਿਵੇਂ 50% ਜਦੋਂ ਟੈਰਿਫ ਇਹ ਹੋ ਗਿਆ, ਅੱਜ 25 ਤਾਂ ਲਾਗੂ ਹੋ ਗਿਆ ਤੇ 50% ਜਦੋਂ ਲਾਗੂ ਹੋ ਗਿਆ ਤਾਂ ਲਗਭਗ 50 ਅਰਬ ਡਾਲਰ ਦਾ ਫਰਕ ਪਊਗਾ ਭਾਰਤ ਨੂੰ। ਜੇ 50 ਅਰਬ ਡਾਲਰ ਦਾ ਫਰਕ ਪੈਂਦਾ ਤਾਂ ਉਹਦੇ ਨਾਲ ਕੀ ਹੋਏਗਾ? ਉਹਦੇ ਨਾਲ ਕਹਿੰਦੇ ਨੇ ਜੇ ਜ਼ਿਆਦਾ ਨਹੀਂ ਤਾਂ 30-35 ਲੱਖ ਨੌਕਰੀ ਚਲੀ ਜਾਊਗੀ ਦੇਸ਼ ਦੇ ਵਿੱਚੋਂ। ਨੌਕਰੀਆਂ ਪਹਿਲਾਂ ਹੀ ਨਹੀਂ ਹੈ, ਰੁਜ਼ਗਾਰ ਪਹਿਲਾਂ ਹੀ ਨਹੀਂ ਹੈ। ਇਹਨੂੰ ਜੇ ਤਾਂ ਇਕਨੋਮਿਕ ਟਰਮ 'ਚ ਇਕੱਲਾ ਇੰਨੇ ਡਾਲਰ ਇੰਨੇ ਡਾਲਰ ਤਾਂ ਲੋਕਾਂ ਦੇ ਸਮਝ ਨਹੀਂ ਆਉਂਦਾ। ਇਹ ਤਾਂ ਸਿੱਧੀ ਸਮਝ ਆਉਂਦੀ ਹੈ ਨਾ ਵੀ ਇਹਦਾ ਅਸਰ ਕੀ ਪਊਗਾ। ਅਸਰ ਸਿੱਧਾ ਪਊਗਾ ਰੁਜ਼ਗਾਰ ਤੇ। ਰੁਜ਼ਗਾਰ ਤੇ ਇੰਨੇ ਲੱਖਾਂ ਲੋਕ ਜਿਹੜੇ ਬੇਰੁਜ਼ਗਾਰ ਹੋ ਜਾਣਗੇ ਤਾਂ ਉਹ ਕਿੱਥੋਂ ਰੋਜੀ ਰੋਟੀ ਕਮਾਉਣਗੇ, ਕੀ ਕਰਨਗੇ, ਉਹਦਾ ਵੀ ਤੱਕ ਖਿਆਲ ਰੱਖਿਆ ਜਾਣਾ ਚਾਹੀਦਾ। ਦੂਜੀ ਗੱਲ, ਜਿਹੜੇ ਇਹ ਤਾਂ ਸਾਡੇ ਮਤਲਬ ਮਿਨਿਸਟਰੀ ਆਫ ਜਿਹੜੀ ਐਕਸਟਰਨਲ ਅਫੇਅਰਜ਼ ਹੈ, ਵਿਦੇਸ਼ ਮੰਤਰਾਲਾ ਹੈ, ਉਹ ਕਦੇ ਕਦੇ ਕਹਿ ਦਿੰਦਾ ਵੀ ਅਸੀਂ ਆਪਣੇ ਮੁਤਾਬਕ ਚੱਲਾਂਗੇ, ਰੂਸ ਮੁਤਾਬਕ ਰੂਸ ਤੋਂ ਤੇਲ ਲਵਾਂਗੇ। ਕਹਿੰਦੇ ਨੇ ਰੂਸ ਦੇ ਰਾਸ਼ਟਰਪਤੀ ਪੁਤਿਨ ਕੋਲ ਵੀ ਜਾ ਕੇ ਆਏ ਨੇ ਅੱਜ ਡੋਵਲ, ਉਹਨਾਂ ਨੇ ਕਿਹਾ ਕਿ ਉਹ ਆਉਣਗੇ ਜੀ ਜਲਦੀ, ਉਹਨਾਂ ਨਾਲ ਇਹ ਹੋ ਰਿਹਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਮਰੀਕਾ ਜਿਹੜਾ ਫੈਸਲਾ ਕਰ ਰਿਹਾ ਉਹਦੇ ਖਿਲਾਫ ਨਾ ਤਾਂ ਭਾਰਤ ਇਹ ਤਰੱਦਦ ਕਰ ਰਿਹਾ ਓਵਰਆਲ, ਦੂਜੇ ਦੇਸ਼ਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਉਹਦੇ ਖਿਲਾਫ। ਬ੍ਰਾਜ਼ੀਲ ਦੇ ਜਿਹੜਾ ਰਾਸ਼ਟਰਪਤੀ ਆ ਉਹਨੇ ਪ੍ਰਧਾਨ ਮੰਤਰੀ ਨੂੰ ਫੋਨ ਕੀਤਾ, ਬ੍ਰਾਜ਼ੀਲ ਤੇ ਵੀ 50% ਲਾਇਆ ਉਹਨਾਂ ਨੇ। ਬ੍ਰਾਜ਼ੀਲ ਨੂੰ ਧਮਕੀ ਕੀ ਦਿੱਤੀ ਸੀਗੀ ਟਰੰਪ ਨੇ ਕਿ ਜਿਹੜਾ ਪਹਿਲਾਂ ਵਾਲਾ ਉਹਨਾਂ ਦਾ ਰਾਸ਼ਟਰਪਤੀ ਸੀ ਜਿਹਦੇ ਨਾਲ ਉਹਨਾਂ ਦਾ ਦੋਸਤੀ ਹੈ ਟਰੰਪ ਦੀ, ਕਿ ਇਹ ਤੋਂ ਕੇਸ ਵਾਪਸ ਲਓ। ਉਹ ਕਹਿੰਦਾ ਮੈਂ ਨਹੀਂ ਲੈਂਦਾ ਕੇਸ ਵਾਪਸ, ਤੁਸੀਂ ਕਿਵੇਂ ਡਿਕਟੇਟ ਕਰ ਸਕਦੇ ਹੋ, ਮੇਰਾ ਇੱਕ ਸੋਵਰਨ ਕੰਟਰੀ ਹੈ। ਦੂਜੀ ਉਹ ਕਹਿੰਦਾ ਵੀ ਜੇ ਇਹ ਵਾਪਸ ਨਹੀਂ ਲੈਂਦੇ ਤੁਸੀਂ ਫਿਰ ਵੀ ਮੇਰੇ ਨਾਲ ਗੱਲ ਕਰਦੇ ਰਹੋ ਤੇ ਗੱਲ ਕਰਕੇ ਆਪਾਂ ਦੇਖ ਲਾਂਗੇ। ਉਹ ਕਹਿੰਦਾ ਮੈਂ ਕਾਹਦੀ ਗੱਲ ਕਰਨੀ ਹੈ ਤੇਰੇ ਨਾਲ, ਤੂੰ ਕੌਣ ਹੈ ਗੱਲ ਕਰਨ ਲਈ ਤੇ ਮੈਂ ਤੇਰੇ ਨਾਲ ਗੱਲ ਕਰਾਂ। ਮਤਲਬ ਬੰਦਾ ਖੜਾ ਤਾਂ ਹੈ ਚਾਹੇ 50%। ਅੱਜ ਪ੍ਰਧਾਨ ਮੰਤਰੀ ਨੂੰ ਵੀ ਸ਼ਾਇਦ ਸਾਡੇ ਨੂੰ ਫੋਨ ਤੇ ਉਹਨੇ ਕਿਹਾ ਹੋਵੇ ਵੀ ਜਨਾਬ ਸਟੈਂਡ ਲਓ, ਆਪਾਂ ਮਿਲ ਕੇ ਲੈਂਦੇ ਹਾਂ। ਤੇ ਇਸ ਗੱਲ ਦੇ ਉੱਤੇ ਹੁਣ ਬ੍ਰਾਜ਼ੀਲ, ਚੀਨ, ਸਾਊਥ ਅਫਰੀਕਾ ਤੇ ਇਹ ਤੇ ਹੋਰ ਕਈ ਦੇਸ਼ ਕਿੰਨੇ ਆ ਗਏ ਨੇ ਹੁਣ ਤਾਂ, ਰੂਸ, ਇਹ ਸਾਰੇ ਬ੍ਰਿਕਸ ਦੇ ਵਿੱਚ ਸ਼ਾਮਲ ਨੇ। ਕੀ ਇਹ ਸਾਰੇ ਇਕੱਠੇ ਆਪਣੀ ਮੀਟਿੰਗ ਸੱਦ ਕੇ ਇਕੱਠੇ ਤੌਰ ਦੇ ਉੱਤੇ ਆਪਣੇ ਬਿਜ਼ਨਸ ਨੂੰ ਅੱਗੇ ਤੋਰ ਸਕਦੇ ਨੇ? ਤੇ ਬਾਕੀ ਜਿਹੜੀ ਹੈ ਕਿਸਾਨਾਂ ਦਾ ਮਾਮਲਾ, ਇਹ ਕਿਸਾਨਾਂ ਦਾ ਕਿਉਂ ਮਾਮਲਾ, ਇਹ ਦੇਸ਼ ਦਾ ਕਿਉਂ ਮਾਮਲਾ ਨਹੀਂ? ਇਹ ਇਕੱਲਾ ਕਿਸਾਨੀ ਲਈ ਐ ਕਰਾਂਗੇ, ਕਿਸਾਨੀ ਲਈ ਇਹ ਕਰਾਂਗੇ। ਸਪੋਜ਼ ਕਰੋ ਤੁਸੀਂ ਡੇਅਰੀ ਤੇ ਕਿਸਾਨੀ ਤੇ ਬਾਕੀ ਦੇ ਮੁੱਦਿਆਂ ਦੇ ਉੱਤੇ ਇਹ ਕਰ ਲੈਂਦੇ ਹੋ ਕਿ ਜੀ ਅਸੀਂ ਨਹੀਂ ਕੁਝ ਕਰਦੇ, ਜਾਂ ਮੰਨ ਲਓ ਉੱਤੇ ਦਸਤਖਤ ਕਰ ਦਿੰਦੇ ਹੋ, ਤਾਂ ਦਸਤਖਤ ਕਰ ਦਿੰਦੇ ਹੋ। ਅੱਜ ਹੀ ਇੱਕ ਖਬਰ ਇਹ ਲੱਗੀ ਹੋਈ ਹੈ ਕਿ ਲਿਮਟਿਡ ਕੋਟੇ ਦੇ ਲਿਹਾਜ਼ ਦੇ ਨਾਲ ਇਹ ਨੈਗੋਸ਼ੀਏਸ਼ਨ ਦਾ ਪਾਰਟ ਹੈ ਅਮਰੀਕਾ ਨਾਲ ਹਜੇ, ਕਿ ਖੁੱਲਾ ਨਾ ਕਰੋ, ਕੁਝ ਚੀਜ਼ਾਂ ਤੁਸੀਂ ਤੁਹਾਡੀਆਂ ਇੱਥੇ ਸਪਲਾਈ ਕਰਨ ਦਾ ਅਸੀਂ ਦੇ ਦਿੰਦੇ ਹਾਂ, ਐਗਰੀਮੈਂਟ ਕਰ ਲੈਂਦੇ ਹਾਂ। ਹੁਣ ਇਹ ਦੋਏ ਕੰਮ ਨਾਲ ਨਾਲ ਚੱਲਦੇ ਨੇ, ਅੰਦਰ ਖਾਤੇ ਤੇ ਬਾਹਰ ਦੇ ਜਿਹੜੇ ਇੱਕ ਪੋਲੀਟੀਕਲ ਬਿਆਨ ਹੈ। ਮੰਨ ਲਓ ਉੱਥੋਂ ਆਉਂਦਾ ਹੈ, ਜੇ ਕਿਸਾਨੀ ਉਜੜਦੀ ਹੈ ਇੱਥੇ, ਤੁਸੀਂ ਉਹ ਕਹਿੰਦੇ ਨੇ ਕਿ ਤੁਸੀਂ MSP ਵੀ ਖਤਮ ਕਰੋ, ਬਾਕੀ ਹੈ MSP ਖਤਮ ਕਰ ਦਿਓ, ਪਹਿਲੀ ਗੱਲ ਤਾਂ ਜਿਹੜਾ ਕਰੋੜਾਂ ਬੰਦਾ ਜਿਹਨੂੰ ਤੁਸੀਂ ਆਟਾ ਦਾਲ ਦੇਣਾ ਤੁਹਾਡੀ ਜ਼ਿੰਮੇਵਾਰੀ, ਅੱਜ ਤੱਕ ਰੁਜ਼ਗਾਰ ਦੇ ਜੋਗਾ ਨਹੀਂ ਕੀਤਾ, ਉਹ ਕਿੱਥੋਂ ਦਿਓਗੇ? ਇਹਦੇ ਨਾਲ ਦੇਸ਼ ਦੇ ਵਿੱਚ ਇੱਕ ਅਨਰੈਸਟ ਪੈਦਾ ਹੁੰਦੀ ਹੈ, ਬੇਚੈਨੀ ਪੈਦਾ ਹੁੰਦੀ ਹੈ। ਉਹ ਜਿਹੜੀ ਅਨਰੈਸਟ ਹੋਏਗੀ, ਬੇਚੈਨੀ, ਲਾਅ ਐਂਡ ਆਰਡਰ the situation, ਉਹਨੂੰ ਸੰਭਾਲੋਗੇ ਕਿਵੇਂ? ਇਹ ਇਕੱਲਾ ਕਿਸਾਨੀ ਦਾ ਸਵਾਲ ਥੋੜੀ ਹੈ, ਦੇਸ਼ ਦਾ ਸਵਾਲ ਕਿਉਂ ਨਹੀਂ? ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਦੇਸ਼ ਦੀ, ਸਾਡੀ ਪ੍ਰਭੂਸੱਤਾ ਸੰਪੰਨ ਸਾਡਾ ਕੰਟਰੀ ਹੈ, ਸੋਵਰਨ ਕੰਟਰੀ ਹੈ, ਕਿਸੇ ਦੂਜੇ ਨੂੰ ਦਖਲ ਦੇਣ ਦਾ ਹੱਕ ਨਹੀਂ। ਇਹ ਈਡੀਅਮ ਤਾਂ ਉਹ ਲੈ ਕੇ ਨਹੀਂ ਆ ਰਹੇ। ਸੋਵਰਨਟੀ ਕਿੱਥੇ ਗਈ? ਵਿਸ਼ਵ ਗੁਰੂ ਕਿੱਥੇ ਗਿਆ? ਤੁਹਾਡੀ ਤਾਕਤ ਕਿੱਥੇ ਗਈ? ਸੁਪਰ ਪਾਵਰ ਕਿੱਥੇ ਗਈ? ਤੁਸੀਂ ਬਸ ਕੇਵਲ ਵੋਟ ਦੇ ਲਈ ਵੀ ਤੇਰਾ ਵੀ ਮੈਂ ਭਲਾ ਕਰ ਰਿਹਾ, ਤੇਰਾ ਵੀ। ਤੁਸੀਂ ਆਏ ਜੇ ਦੇਸ਼ ਫਿਰ ਸੋਚੋ, ਲੋਕਾਂ ਨੂੰ ਕਹਿੰਦੇ ਹੋ ਆਏ ਜੇ ਰਾਸ਼ਟਰ ਸੋਚੋ, ਰਾਸ਼ਟਰ ਪਹਿਲਾਂ ਉਹ ਸੈਗਮੈਂਟ 'ਚ ਉਹ ਤੁਸੀਂ ਅਹਿਸਾਨ ਕਰ ਰਹੇ ਹੋ, ਜਿਵੇਂ ਵੀ ਕਿਸਾਨਾਂ ਤੇ ਅਹਿਸਾਨ ਕਰ ਰਹੇ ਆ ਜਾਂ ਬਾਕੀ ਦੇ ਅਹਿਸਾਨ ਕਰ ਰਹੇ ਆ ਕਿਸੇ ਤੇ।
ਹਾਂ, ਹੁਣ ਰਾਸ਼ਟਰਵਾਦ ਕਿੱਥੇ ਹੈ?
ਇਹਨਾਂ ਚੀਜ਼ਾਂ ਨੂੰ ਦੇਖਣਾ ਪਏਗਾ ਪ੍ਰਧਾਨ ਮੰਤਰੀ ਨੂੰ। ਤੇ ਦੂਜੀ ਗੱਲ ਇਹ ਹੈ ਕਿ ਕਿਸਾਨ ਜਿਹੜਾ ਇੱਥੇ ਕਹਿ ਰਹੇ ਨੇ ਤੁਹਾਨੂੰ ਕਿ ਲੀਗਲ ਗਾਰੰਟੀ ਦੇ ਦਿਓ ਜਿਹੜੀਆਂ ਫਸਲਾਂ ਦੀ, ਫਿਰ ਉਹ ਲਾਗੂ ਕਰ ਦਿਓ, ਦੇ ਦਿਓ, ਕੀ ਫਰਕ ਪੈਂਦਾ ਜੇਕਰ ਕਿਸਾਨਾਂ ਦੀ ਸਪੋਰਟ ਦੇ ਵਿੱਚ ਗੱਲ ਕਰਨੀ ਹੈ। ਤੇ ਜੇ ਕਿਸਾਨ ਇਹ ਕਹਿ ਰਹੇ ਨੇ ਇਹੋ ਜਿਹੀ ਪਾਲਿਸੀ ਨਾ ਲਿਆਓ ਜਿਹਦੇ ਨਾਲ ਅੰਦਰੂਨੀ ਕਾਰਪੋਰੇਟ ਵੀ ਸਾਨੂੰ ਖਾ ਜਾਊਗਾ, ਸਾਡੀਆਂ ਜ਼ਮੀਨਾਂ ਲੈ ਜਾਊਗਾ, ਤਾਂ ਉਹਨਾਂ ਦੀ ਗੱਲ ਸੁਣ ਲਓ। ਹੁਣ ਆਹ ਇੱਕ ਦੋ ਦਿਨ ਪਹਿਲਾਂ ਤੋਂ ਜਿਹੜੀ ਇੰਡਸਟਰੀ ਹੈ ਇਹਦੇ ਤੇ ਐਗਰੋ ਇੰਡਸਟਰੀ ਹੈ, ਉਹਨਾਂ ਦੇ ਬੰਦਿਆਂ ਨੂੰ ਤਾਂ ਬੁਲਾ ਕੇ ਇੰਡਸਟਰੀਅਲਿਸਟਾਂ ਨਾਲ ਕਮਰਸ ਡਿਪਾਰਟਮੈਂਟ ਤੇ ਮਿਨਿਸਟਰੀ ਗੱਲ ਕਰ ਰਹੀ ਹੈ ਕਿ ਅਸੀਂ ਕਿੱਥੇ ਤੱਕ ਸਮਝੌਤਾ ਕਰ ਲਈਏ, ਤੁਹਾਨੂੰ ਵਾਰਾ ਖਾਊਗਾ, ਕੀ ਅਸੀਂ ਕੋਟਾ ਇੰਨਾ ਕੁ ਦੇ ਦਈਏ, ਨਾ ਦੇ ਦਈਏ। ਉਹਨਾਂ ਨੇ ਆਪਣੇ ਆਪਣੇ ਸੁਜੈਸ਼ਨ ਦਿੱਤੇ ਨੇ। ਕਿਸੇ ਨੇ ਕਿਹਾ ਕਿ ਸਾਨੂੰ ਇੰਨੀ ਸਬਸਿਡੀ ਦੇ ਦਿਓ, ਫਿਰ ਸਾਨੂੰ ਸਾਡੀ ਹੈਲਪ ਇਸ ਮਦਦ ਤਰੀਕੇ ਨਾਲ ਕਰ ਦਿਓ। ਕਿਸੇ ਕਿਸਾਨ ਆਗੂਆਂ ਨੂੰ ਕਦੇ ਬੁਲਾਇਆ ਕਿ ਭਾਈ ਆਹ ਸਥਿਤੀ ਹੈ, ਉਹਨਾਂ ਨੂੰ ਸਾਰਾ ਕੁਝ ਦੱਸਣ ਲਈ ਕਿ ਆਹ ਪ੍ਰਪੋਜ਼ਲ ਹੈ, ਅਸਲ 'ਚ ਇਸ ਪ੍ਰਪੋਜ਼ਲ ਦੇ ਲਾਗੂ ਹੋਣ ਦਾ ਅਸਰ ਪੈਣਾ, ਤੁਸੀਂ ਦੱਸੋ ਤੁਹਾਡੀ ਰਾਏ ਕੀ ਹੈ, ਆਪਾਂ ਕਿੰਨਾ ਕਰ ਲਈਏ ਕਿੰਨਾ ਨਾ ਕਰ ਲਈਏ। ਇਹਦਾ ਮਤਲਬ ਤੁਸੀਂ ਕਿਸਾਨੀ ਨੂੰ ਤਾਂ ਇਹ ਸਮਝਦੇ ਹੋ, ਇਹਨਾਂ ਨੂੰ ਤਾਂ ਸਮਝ ਨਹੀਂ ਹੈ, ਇਹਨਾਂ ਦਾ ਤਾਂ ਅਸੀਂ ਆਪ ਹੀ ਕਰ ਲਾਂਗੇ। ਉਦਯੋਗ ਸਿਆਣਾ ਹੈ, ਉਦਯੋਗਪਤੀਆਂ ਨੂੰ ਆਪਾਂ ਬਿਠਾ ਕੇ ਉਹਨਾਂ ਦੀ ਰਾਏ ਲੈਂਦੇ ਹਾਂ। ਇਹ ਜਿਹੜਾ ਦੋ ਦਰਜੇ ਦਾ ਇੱਕ ਟ੍ਰੀਟਮੈਂਟ ਹੈ, ਵਿਵਹਾਰ ਹੈ, ਤੇ ਇਹ ਕਿਉਂ ਕੀਤਾ ਜਾ ਰਿਹਾ ਹੈ? ਐਡੀ ਵੱਡੀ ਆਬਾਦੀ ਜਿਹਨੂੰ ਰਿਪਰੈਜ਼ੈਂਟ ਕਰਦੇ ਨੇ, SKM ਕਰੇ ਜਾਂ ਜਿਹੜਾ ਮਰਜ਼ੀ ਕਰੇ, ਜਿਹਨੂੰ ਲਿਆ ਕੇ ਤੁਸੀਂ ਉਹਨਾਂ ਨਾਲ ਬਿਠਾ ਕੇ ਗੱਲ ਕਿਉਂ ਨਹੀਂ ਕਰ ਲੈਂਦੇ ਕਿ ਜੀ ਤੁਹਾਡੀ ਰਾਏ, ਉਹਨਾਂ ਦੀ ਵੀ ਤਾਂ ਕੋਈ ਰਾਏ ਹੋਏਗੀ, ਉਹ ਤੁਹਾਨੂੰ ਮਦਦ ਦੇ ਦੇਗੀ ਉਸ ਮਾਮਲੇ 'ਚ, ਨੈਗੋਸ਼ੀਏਸ਼ਨ 'ਚ ਜਾਂ ਬਾਕੀ ਚੀਜ਼ਾਂ 'ਚ। ਪਰ ਕਦੇ ਗਵਰਨਮੈਂਟ ਨੇ ਇਹ ਕੰਮ ਨਹੀਂ ਕੀਤਾ ਕਿ ਇਹੋ ਜਿਹਾ ਕੰਮ ਕੀਤਾ ਹੋਵੇ। ਜਿਵੇਂ ਬਜਟ ਬਣਦਾ ਹੁੰਦਾ, ਬਜਟ ਸਮੇਂ ਉਹ ਬਿਜ਼ਨਸਮੈਨਾਂ ਨੂੰ, ਇੰਡਸਟਰੀਅਲਿਸਟਾਂ ਨੂੰ, ਸਭ ਨੂੰ ਬੁਲਾਉਂਦੇ ਨੇ। ਕਦੇ ਕਿਸਾਨਾਂ ਨੂੰ ਬੁਲਾਇਆ ਵੀ ਭਾਈ ਬਜਟ ਦੇ ਵਿੱਚ ਤੁਸੀਂ ਦੱਸੋ ਕੀ ਕਰਨਾ ਕੀ ਨਹੀਂ, ਜਾਂ ਮਜ਼ਦੂਰਾਂ ਨੂੰ ਬੁਲਾਇਆ ਜਿਹੜੇ ਲੈਂਡਲੈਸ ਨੇ, ਖੇਤ ਮਜ਼ਦੂਰਾਂ ਨੂੰ ਤੇ ਬਾਕੀ ਮਜ਼ਦੂਰਾਂ ਨੂੰ? ਉਹ ਤਾਂ ਵੈਸੇ ਹੀ ਹਾਸ਼ੀਏ ਤੇ ਧੱਕੇ ਨੇ, ਕਹਿਣ ਨੂੰ ਤੁਸੀਂ ਜੋ ਮਰਜ਼ੀ ਕਰੋ ਕਿ ਆਹ ਚੀਜ਼ ਵਧੀਆ ਜੀ, ਆਹ ਚੀਜ਼ ਨਹੀਂ ਹੈ। ਇਸ ਕਰਕੇ ਬੇਹੱਦ ਭਾਵੇਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਨੁਕਸਾਨ ਨਹੀਂ ਹੋਣ ਦੇਣਾ, ਇਹ ਸਵਾਗਤਯੋਗ ਹੈ, ਪਰ ਫੇਸ ਵੈਲਿਊ ਤੇ ਕੰਮ ਨਹੀਂ ਚੱਲਦਾ। ਤੁਹਾਡੀ ਇੱਕ ਲਗਾਤਾਰਤਾ ਦਾ ਜਿਹੜੀ ਪ੍ਰੈਕਟਿਸ ਹੈ, ਅਮਲ ਹੈ, ਉਹਨੂੰ ਵੀ ਦੇਖਣਾ ਪਊਗਾ ਕਿ ਤੁਸੀਂ ਕਿਹੜੇ ਪਾਸੇ ਜਾਂਦੇ ਹੋ, ਕਿਹੜੇ ਨਹੀਂ। ਔਰ ਆਪੋਜੀਸ਼ਨ ਤਾਂ ਇਹ ਦੋਸ਼ ਲਾ ਰਹੀ ਹੈ ਲਗਾਤਾਰ ਕਿ ਤੁਸੀਂ ਬੋਲ ਨਹੀਂ ਰਹੇ ਟਰੰਪ ਦੇ ਖਿਲਾਫ ਜਾਂ ਜਿਹੜੇ ਪੱਕਾ ਸਟੈਂਡ ਨਹੀਂ ਲੈ ਰਹੇ। ਉਹ ਅਡਾਨੀ ਦਾ ਮਾਮਲਾ ਉਹਦੇ ਵਿੱਚ ਹੈ ਜੀ, ਬਾਕੀ ਮਾਮਲਾ ਰਾਹੁਲ ਗਾਂਧੀ ਨੇ ਕਈ ਵਾਰ ਇਹ ਨਾਮ ਵੀ ਲਿਆ ਤੇ ਇਸ ਪੱਧਰ ਦੇ ਉੱਤੇ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜੇ, ਬਾਕੀ ਦਾ ਨਾ ਹੋ ਜੇ। ਤਾਂ ਉਹ ਗੱਲ ਤੁਸੀਂ ਨਹੀਂ ਕਹਿ ਰਹੇ ਓਪਨਲੀ ਕਿ ਅਸੀਂ ਉਹਨਾਂ ਦਾ ਵੀ ਨੁਕਸਾਨ ਨਹੀਂ ਹੋਣ ਦੇਣਾ, ਜਾਂ ਜਿਹਦੇ ਮੂਹਰੇ ਰੱਖਦੇ ਹੋ ਕਿਸਾਨੀ ਤੇ ਬਾਕੀ ਦੀਆਂ ਚੀਜ਼ਾਂ ਨੇ। ਜਿਹੜਾ ਨਾਲ ਨਾਲ ਇਹ ਵੀ ਦੱਸਣਗੇ ਮੋਦੀ ਸਾਹਿਬ ਕਿ ਇਸ ਫੈਸਲੇ ਦੇ ਨਾਲ, ਟਰੰਪ ਦੇ ਨਾਲ ਜੋ ਜੌਬ ਲਾਸ ਹੋਏਗੀ, ਜਿਹੜਾ ਉਹ ਸਾਡਾ ਮਾਲ ਤਿਆਰ ਕੀਤਾ ਹੋਇਆ, ਚਾਹੇ ਟੈਕਸਟਾਈਲ ਹੈ, ਚਾਹੇ ਜਿਹੜਾ ਮਰਜ਼ੀ ਬਾਹਰ ਜਾਂਦਾ ਸੀ, ਫਿਰ ਉਹਦਾ ਅਲਟਰਨੇਟਿਵ ਕੀ ਕਰਾਂਗੇ ਅਸੀਂ? ਉਸ ਇੰਡਸਟਰੀ ਤੇ ਵੀ ਪਏਗਾ, ਰੁਜ਼ਗਾਰ ਤੇ ਵੀ ਪਏਗਾ, ਉਹਦਾ ਬਦਲ ਸਾਡੇ ਕੋਲ ਕੀ ਹੈ? ਨਾਲ ਇਹ ਵੀ ਦੱਸਣਾ ਜ਼ਰੂਰੀ ਹੁੰਦਾ, ਔਰ ਜੇ ਇਹ ਨਹੀਂ ਦੱਸਦੇ ਤਾਂ ਕੋਈ ਲਾਭ ਨਹੀਂ ਹੋਣਾ ਉਸ ਪੱਧਰ ਦੇ ਉੱਤੇ ਜਾ।
ਸਰਦਾਰ ਹਮੀਰ ਸਿੰਘ ਜੀ, ਜੇ ਨਰਿੰਦਰ ਮੋਦੀ ਦਿਖਾਵੇ ਦੀ ਸਾਂਝ ਪ੍ਰਗਟਾ ਰਹੇ ਨੇ, ਭਾਵਨਾਤਮਕ ਦਿਖਾਵਾ ਕਰ ਰਹੇ ਨੇ, ਫਿਰ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਹੋ ਜਿਹਾ ਭਾਵਨਾਤਮਕ ਦਿਖਾਵਾ ਹੀ ਕਰਦੇ ਨੇ, ਖਾਸ ਕਰ ਪਾਣੀਆਂ ਦੇ ਮੁੱਦੇ ਤੇ? ਜੇ ਮੈਂ ਸਮਝਾਂ, ਉਹ ਜਿਵੇਂ ਨੰਗਲ ਭੱਜੇ ਫਿਰ ਰਹੇ ਸੀ ਲਗਾਤਾਰ, ਜਾ ਰਿਹਾ ਮੈਂ, ਆ ਰਿਹਾ ਮੈਂ, ਫਾਟਕ ਆਪ ਡੇਗ ਰਿਹਾ ਮੈਂ, ਆਪ ਬਚਾ ਰਿਹਾ, ਤੇ ਉਹ ਕਹਿ ਰਹੇ ਨੇ ਜੀ ਕਿ ਹਰਿਆਣਾ ਅੱਜ ਵੀ ਪਾਣੀ ਲੁੱਟ ਰਿਹਾ, ਬੀਬੀਐਮਬੀ ਰਾਹੀਂ ਪਾਣੀ ਲੈ ਰਿਹਾ। ਪਰ ਇੱਧਰ ਜਦੋਂ ਲੋਕ ਸਭਾ 'ਚ ਸਵਾਲ ਆਉਂਦਾ ਤਾਂ ਉੱਥੇ ਲੋਕ ਸਭਾ ਦੇ ਵਿੱਚ ਸਰਕਾਰ ਵੱਲੋਂ ਦੱਸਿਆ ਜਾਂਦਾ ਕਿ ਸਾਡੇ ਕੋਲ ਤਾਂ ਕੋਈ ਸ਼ਿਕਾਇਤ ਵੀ ਨਹੀਂ ਹੈ ਜੀ ਅੱਜ ਤੱਕ ਪਾਣੀਆਂ ਦੇ ਮਸਲੇ ਤੇ ਪੰਜਾਬ ਸਰਕਾਰ ਦੀ। ਇਹਦਾ ਮਤਲਬ ਭਗਵੰਤ ਮਾਨ ਹੋਰਾਂ ਨੇ ਬੀਬੀਐਮਬੀ ਦੀ ਦਖਲਅੰਦਾਜ਼ੀ ਨੂੰ ਲੈ ਕੇ, ਪਾਣੀਆਂ ਦੀ ਲੁੱਟ ਨੂੰ ਲੈ ਕੇ ਕਦੇ ਕੋਈ ਚਿੱਠੀ ਪੱਤਰ ਕੀਤਾ ਹੀ ਨਹੀਂ ਜੀ ਕੇਂਦਰ ਨਾਲ, ਜਾਂ ਕੇਂਦਰ ਝੂਠ ਬੋਲਦਾ?
ਵੈਸੇ ਲੋਕ ਸਭਾ ਦੇ ਵਿੱਚ ਝੂਠ ਨਾਰਮਲੀ ਬੋਲ ਨਹੀਂ ਸਕਦਾ, ਪ੍ਰਿਵਿਲੇਜ ਹੋ ਜਾਂਦਾ ਜੇਕਰ ਉਹ ਕਾਗਜ਼ ਪੱਤਰ ਹੋਵੇ। ਜੇ ਝੂਠ ਬੋਲ ਰਿਹਾ ਤਾਂ ਭਗਵੰਤ ਮਾਨ ਉਹਨਾਂ ਨੂੰ ਦਿਖਾਉਣਾ ਚਾਹੀਦਾ ਕਾਗਜ਼ ਪੱਤਰ, ਚਿੱਠੀ ਜੋ ਵੀ ਲਿਖੀ ਜਾਂ ਜਿਹੜੀਆਂ ਚੀਜ਼ਾਂ ਹੋ ਗਈਆਂ। ਪਰ ਸਵਾਲ ਇਹ ਹੈ ਕਿ ਇਹ ਜਿਹੜਾ ਜਦੋਂ ਸਵਾਲ ਆਇਆ ਤੇ ਹਰਸਿਮਰਤ ਕੌਰ ਬਾਦਲ ਨੇ ਪੁੱਛਿਆ ਸੀ ਕਿ ਬੀਬੀਐਮਬੀ ਦਾ ਜਿਹੜਾ ਆਪਦਾ ਫੈਸਲਾ ਹੈ ਉਹ ਕਿਵੇਂ ਪਾਣੀ ਵੰਡ ਰਿਹਾ ਹੈ, ਉਹਦਾ ਅਧਿਕਾਰ ਖੇਤਰ ਨਹੀਂ ਹੈ, ਕੀ ਪੰਜਾਬ ਸਰਕਾਰ ਨੇ ਤੁਹਾਡੇ ਕੋਲ ਚਾਰਜ ਕੀਤੀ ਹੈ ਇਹ? ਕਿਉਂਕਿ ਉਹਦਾ ਫੈਸਲਾ ਤਾਂ ਐ ਹੋਣਾ ਹੁੰਦਾ ਨਾ ਕਿ ਬੀਬੀਐਮਬੀ ਦਾ ਚੇਅਰਮੈਨ ਵੀ ਹੁੰਦਾ, ਜਿਹੜੇ ਰਾਜਾਂ ਦਾ ਸਟੇਕ ਹੈ ਉਹ ਵੀ ਵਿੱਚ ਸ਼ਾਮਲ ਹੁੰਦੇ ਨੇ, ਈਵਨ ਵਾਟਰ ਕਮਿਸ਼ਨ ਦਾ, ਗਵਰਨਮੈਂਟ ਆਫ ਇੰਡੀਆ the member ਵੀ ਹੁੰਦਾ, ਉਹ ਮਿਲ ਕੇ ਤੈਅ ਕਰਦੇ ਨੇ। ਜੇ ਪਾਣੀ ਘਟ ਗਿਆ, ਘੱਟ ਚੋਂ ਘੱਟ, ਵੱਧ ਚੋਂ ਵੱਧ, ਉਹਦਾ ਇੱਕ ਬਰਾਬਰ ਇੱਕ ਪੈਮਾਨਾ ਹੁੰਦਾ। ਤੇ ਹੁਣ ਜੇ ਬੀਬੀਐਮਬੀ ਦੇ ਖਿਲਾਫ ਜਿਹੜੀ ਹਾਈ ਕੋਰਟ ਗਈ ਹੈ ਪੰਜਾਬ ਸਰਕਾਰ, ਉਹ ਤਾਂ ਇਹੀ ਗਈ ਹੈ ਕਿ ਬੀਬੀਐਮਬੀ ਨੇ ਆਪਣੇ ਆਪ ਫੈਸਲਾ ਕਰਤਾ ਜੀ 8500 8500 ਕਿਊਸਕ ਪਾਣੀ ਜ਼ਬਰਦਸਤੀ ਹਰਿਆਣੇ ਨੂੰ ਦੇਤਾ, ਬਾਕੀ ਦੀ ਰਾਏ ਪੁੱਛੇ ਬਿਨਾਂ, ਸਾਡੀ ਰਾਏ ਤੋਂ ਬਿਨਾਂ, ਉਹਨੂੰ ਕੋਈ ਹੱਕ ਨਹੀਂ ਹੈ। ਹਾਈ ਕੋਰਟ ਚਲੀ ਗਈ ਤੇ ਜਾਂ ਪੋਲੀਟੀਕਲੀ ਤੁਸੀਂ ਇੱਥੇ ਬਿਆਨਬਾਜ਼ੀ ਦਿੰਦੇ, ਬਿਆਨਬਾਜ਼ੀ ਤਾਂ ਚੋਣ ਸਟੰਟ ਹੁੰਦਾ, ਕਦੇ ਤੁਸੀਂ ਉੱਥੇ ਬਾਗੇ ਮੈਂ ਫੱਟਾ ਚੱਕਣ ਨਹੀਂ ਦਿੰਦਾ, ਕਦੇ ਮੈਂ ਬਾਕੀ ਨਹੀਂ ਚੀਜ਼ਾਂ ਕਰਨ ਦਿੰਦਾ, ਉਹ ਅਲੱਗ ਗੱਲ ਹੈ। ਪਰ ਜੇ ਉੱਥੇ ਬਿਆਨ ਮਿਨਿਸਟਰ ਵੱਲੋਂ ਇਹ ਆਇਆ ਲੋਕ ਸਭਾ 'ਚ ਕਿ ਅੱਜ ਤੱਕ ਬੀਬੀਐਮਬੀ ਦੇ ਇਸ ਮੁੱਦੇ ਤੇ ਪਾਣੀ ਦੀ ਜਿਹੜੀ ਵੰਡ ਹੋ ਰਹੀ ਹੈ ਕਿ ਰੂਟੀਨ ਦੇ ਵਿੱਚ, ਉਹਦੇ ਬਾਰੇ ਕੋਈ ਵੀ ਅਰਜੀ, ਕੋਈ ਇਤਰਾਜ਼, ਕੋਈ ਵੀ ਇਸ ਲੈਵਲ ਦਾ ਨੋਟਿਸ ਸਾਨੂੰ ਨਹੀਂ ਆਇਆ।
ਤਾਂ ਇਹਦਾ ਮਤਲਬ ਪੰਜਾਬ ਸਰਕਾਰ ਕਟਹਿਰੇ 'ਚ ਖੜੀ ਹੈ। ਜਾਂ ਪੰਜਾਬ ਸਰਕਾਰ ਫਿਰ ਪ੍ਰੋਪਰ ਉੱਤਰ ਦੇਵੇ, ਉਵੇਂ ਤਾਂ ਬਹੁਤ ਪ੍ਰੈਸ ਕਾਨਫਰੰਸਾਂ ਕਰਕੇ ਨੇ, ਕਾਗਜ਼ ਲਿਆਉਣ, ਡੇਟ ਵਾਈਜ਼ ਦੱਸਣ ਕਿ ਜਲ ਮੰਤਰਾਲੇ ਨੂੰ ਜਾਂ ਬਾਕੀ ਨੂੰ ਅਸੀਂ ਇੰਨੇ ਵਾਰ ਦਿੱਤਾ ਚਿੱਠੀ, ਉਹਦਾ ਜਵਾਬ ਨਹੀਂ ਸਾਨੂੰ ਮਿਲਿਆ, ਜੋ ਵੀ ਦਿੱਤਾ, ਤਾਂ ਦੋਨਾਂ ਚੋਂ ਐਕਸਪੋਜ਼ ਹੋ ਜਾਏਗਾ ਜਿਹੜਾ ਵੀ ਮਰਜ਼ੀ ਹੈ। ਪਰ ਨਾਰਮਲੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੁੰਦੀ ਹੈ ਕਿ ਪਾਰਲੀਮੈਂਟ 'ਚ ਜਿਹੜਾ ਜਵਾਬ ਆਉਂਦਾ ਲਿਖਤੀ, ਉਹ ਸਾਰਿਆਂ ਨਾਲ, ਮਤਲਬ ਡਿਪਾਰਟਮੈਂਟ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਰਿਆਂ ਤੋਂ ਦੇਖ ਪਰਖ ਕੇ ਦੇਵੇ। ਜੇ ਹੁੰਦਾ ਤਾਂ ਉੱਥੇ ਵੀ ਪ੍ਰਿਵਿਲੇਜ ਹੋਏਗਾ, ਜੇ ਝੂਠ ਬੋਲਿਆ ਹੋਊਗਾ ਮੰਤਰੀ ਨੇ ਤਾਂ ਉੱਥੇ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਨੇ ਉਹਨਾਂ ਨੂੰ ਕਰਨਾ ਚਾਹੀਦਾ ਵੀ ਝੂਠ ਕਿਉਂ ਬੋਲਿਆ। ਜੇ ਉਹ ਠੀਕ ਕਹਿੰਦੇ ਨੇ ਤਾਂ ਭਗਵੰਤ ਉਹਨਾਂ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਵਾਬਦੇਹ ਹੋਣਾ ਪਏਗਾ, ਭਗਵੰਤ ਮਾਨ ਦੀ ਸਰਕਾਰ ਨੂੰ, ਕਿ ਫਿਰ ਉਹ ਚੀਕ ਚਿਹਾੜਾ ਬਾਹਰ ਕਿਉਂ ਪਾ ਰਹੇ ਨੇ, ਜਿਹੜਾ ਲਿਖਤੀ ਕਾਗਜ਼ ਪੱਤਰ ਹੈ ਉਹਦੇ ਲਈ ਤੁਸੀਂ ਕੰਮ ਨਹੀਂ ਕਰ
ਚਲੋ ਜਾਂਦੇ ਜਾਂਦੇ ਸਰਦਾਰ ਹਰਮੀਤ ਸਿੰਘ ਜੀ, ਅੱਜ ਕੱਲ੍ਹ ਵੋਟਾਂ ਨੂੰ ਲੈ ਕੇ ਕਈ ਤਰ੍ਹਾਂ ਤੋਂ ਸਵਾਲ ਨੇ। EVM ਦਾ ਮਸਲਾ ਤਾਂ ਲੰਮੇ ਸਮੇਂ ਤੋਂ ਤੁਰਿਆ ਹੀ ਆ ਰਿਹਾ ਸੀਗਾ, ਆ ਵਿੱਚ ਵੋਟ ਸੁਧਾਈ ਦੇ ਨਾਂ ਤੇ 65 ਲੱਖ ਵੋਟਾਂ ਕੱਟਣ ਦਾ ਮਾਮਲਾ ਆ ਗਿਆ, ਫਿਰ ਇੱਧਰ ਆ ਹੁਣ ਕੱਲ੍ਹ ਚੋਣ ਚੋਰੀ, ਵੋਟ ਚੋਰੀ ਦੇ ਹਵਾਲੇ ਨਾਲ ਉਹ ਅੰਕੜੇ ਆ ਗਏ ਸਾਹਮਣੇ। ਪਰ ਇਹ ਸਭ ਦੇ ਦਰਮਿਆਨ ਨੋਟਾਂ ਨੂੰ ਲੈ ਕੇ ਸੁਪਰੀਮ ਕੋਰਟ ਦੀ ਟਿੱਪਣੀ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਸਾਰੀ ਪ੍ਰਕਿਰਿਆ ਤੇ, ਉਹਦਾ ਵਿਖਿਆਨ ਕਰਿਓ ਜੀ ਕੀ ਹੈ।
ਰਹੇ। ਜਸਟਿਸ ਸੂਰਿਆਕਾਂਤ ਦੀ ਅਗਵਾਈ ਚ ਬੈਂਚ ਹੈ ਤੇ ਬਹੁਤ ਇੰਟਰਸਟਿੰਗ ਇਹ ਡਿਬੇਟ ਹੋਈ ਔਰ ਉਹਦੇ ਚ ਉਹਨਾਂ ਨੇ ਮੰਨਿਆ, ਜਸਟਿਸ ਸੂਰਿਆਕਾਂਤ ਨੇ ਮੰਨਿਆ ਕਿ ਇਹ ਬਹੁਤ ਦਿਲਚਸਪ ਗੱਲ ਹੈ, ਇਹਦੇ ਤੇ ਵਿਚਾਰ ਕੀਤੀ ਜਾਣੀ ਚਾਹੀਦੀ ਹੈ। ਵਿਚਾਰ ਕੀ ਕੀਤੀ ਜਾਣੀ ਚਾਹੀਦੀ ਹੈ? ਜਦੋਂ ਪਿਛਲੀਆਂ ਲੋਕ ਸਭਾ ਦੀਆਂ ਚੋਣਾਂ ਆਈਆਂ ਸੀਗੀਆਂ, ਉਹਨਾਂ ਦਿਨਾਂ ਦੇ ਵਿੱਚ ਕੀ ਹੋਇਆ ਸੀ ਕਿ ਕਿਤੇ ਮਤਲਬ ਇੱਕੋ ਬੰਦਾ ਰਹਿ ਗਿਆ ਕੈਂਡੀਡੇਟ, ਇੱਕ ਨੇ ਕਾਗਜ਼ ਭਰੇ ਸੀ ਕਾਂਗਰਸ ਵਾਲੇ ਨੇ, ਉਹ ਵਾਪਸ ਕਰਾਤੇ ਜਾਂ ਹੋ ਗਏ ਜਾਂ ਕਰਾਤੇ, ਉਹ ਜੋ ਮਰਜ਼ੀ ਤਰੀਕਾ ਹੁੰਦਾ ਹੈ ਪੋਲੀਟੀਕਲੀ ਉਸ ਤੇ ਅਨਅਪੋਜ਼ਡ ਜਿੱਤ ਗਿਆ ਸੀ ਬੰਦਾ। ਉਦੋਂ ਵੀ ਇੱਕ ਪਟੀਸ਼ਨ ਪਈ ਸੀ ਕਿ ਅਨਅਪੋਜ਼ਡ ਕਿਵੇਂ ਹੈ, ਜੇ ਨੋਟਾ ਦਾ ਬਟਨ ਲੱਗਿਆ, ਅਸੀਂ ਵੋਟਰ ਨੂੰ ਇੱਕ ਆਪਸ਼ਨ ਦਿੱਤੀ ਹੈ, ਤਾਂ ਨੋਟਾ ਕੈਂਡੀਡੇਟ ਦੇ ਤੌਰ ਤੇ ਕਿਉਂ ਨਾ ਹੋਵੇ ਫਿਰ, ਤੇ ਲੋਕਾਂ ਨੂੰ ਵੋਟ ਪਾਉਣ ਦਾ ਤਾਂ ਰਾਈਟ ਦਿਓ ਨਾ, ਜੇ ਉਹ ਜਿੱਤ ਜੂਗਾ ਠੀਕ ਹੈ। ਤੇ ਇਹਦੇ ਤੋਂ ਅਗਲਾ ਸਵਾਲ ਫਿਰ ਇਹ ਪੈਦਾ ਹੁੰਦਾ ਹੈ ਕਿ ਜੇ ਕਿਸੇ ਕਾਰਨ ਕਰਕੇ ਨੋਟਾ ਨੂੰ ਵੱਧ ਵੋਟਾਂ ਪੈ ਗਈਆਂ ਤਾਂ ਚੋਣਾਂ ਦੁਬਾਰਾ ਕਿਉਂ ਨਾ ਹੋਣ। ਪਰ ਸਰਕਾਰੀ ਤੌਰ ਤੇ ਜਿਹੜਾ ਲੌਜਿਕ ਦਿੱਤਾ ਜਾ ਰਿਹਾ ਸੀ ਵੀ ਦੇਖੋ ਜੀ ਨੋਟਾ ਲੱਗਿਆ ਫਜ਼ੂਲ ਹੈ, ਕਦੇ ਕੋਈ ਇਹੋ ਜਿਹੀ ਗੱਲ ਤਾਂ ਆਈ ਨਹੀਂ ਸਾਹਮਣੇ, ਨੋਟਾ ਨੂੰ ਇੰਨੀਆਂ ਵੋਟਾਂ ਕਦੇ ਨਹੀਂ ਮਿਲੀਆਂ ਕਿ ਉਹ ਇੰਨੀਆਂ ਵੋਟਾਂ ਲੈ ਕੇ ਜਾ ਸਕੇ। ਪਰ ਜਸਟਿਸ ਸੂਰਯਕਾਂਤ ਨੇ ਇਹ ਕਿਹਾ ਕਿ ਨਹੀਂ, ਜੋ ਮਰਜ਼ੀ ਹੈ, ਇੱਕ ਲੋਕਾਂ ਨੂੰ ਡੈਮੋਕ੍ਰੇਸੀ ਦੇ ਵਿੱਚ ਇੱਕ ਪਸੰਦ ਦਾ ਸਵਾਲ ਹੈ। ਇਹ ਲੌਜੀਕਲ ਗੱਲ ਲੱਗਦੀ ਹੈ ਦੇਖਣ ਨੂੰ ਕਿ ਜੇ ਕੋਈ ਨਹੀਂ ਖੜਾ, ਇੱਕ ਖੜਾ ਹੈ, ਤਾਂ ਜਿਹੜੇ ਲੋਕਾਂ ਦੀ ਨਾਰਾਜ਼ਗੀ ਹੈ ਉਸ ਇੱਕ ਖੜੇ ਕੈਂਡੀਡੇਟ ਦੇ ਨਾਲ, ਉਹ ਡੈਮੋਕ੍ਰੇਸੀ 'ਚ ਤਾਂ ਆਉਣਾ ਚਾਹੁੰਦੇ ਨੇ, ਖੜੇ ਕੈਂਡੀਡੇਟ ਨਾਲ ਨਾਰਾਜ਼ਗੀ ਹੈ, ਉਹ ਕਿੱਥੇ ਜਾਣ ਵੋਟ ਪਾਉਣ? ਤੇ ਨੋਟਾ ਉਹਨਾਂ ਕੋਲ ਹੈਗਾ ਤਾਂ ਉਹ ਨੋਟਾ ਨੂੰ ਕਿਉਂ ਨਾ ਪਾਉਣ?
ਫਿਰ ਉਦੋਂ ਅਗਲਾ ਸਵਾਲ ਵੀ ਉਹ ਕਹਿੰਦੇ ਦਿਲਚਸਪ ਹੈ, ਜੇ ਬਾਈ ਚਾਂਸ ਉਹਦੇ ਖਿਲਾਫ ਵੱਧ ਜਾਂਦੀਆਂ ਨੇ ਨੋਟਾਂ ਦੀਆਂ ਵੋਟਾਂ ਗੁੱਸਾ ਕਰਕੇ ਜਾਂ ਜੋ ਮਰਜ਼ੀ ਕਰਕੇ, ਫਿਰ ਉਹਦੀ ਚੋਣ ਰੱਦ ਕਿਉਂ ਨਾ ਹੋਵੇ? ਹਜੇ ਇਹ ਟਿੱਪਣੀਆਂ, ਜੇ ਸੁਪਰੀਮ ਕੋਰਟ ਦਾ ਮਾਈਂਡ ਉਧਰ ਨੂੰ ਚੱਲਦਾ, ਜਿਵੇਂ ਇਹ ਵੀ ਜਿਹੜਾ ਨੋਟਾ ਲੱਗਿਆ ਵੀ ਸੀ, ਇਹ ਵੀ ਸੁਪਰੀਮ ਕੋਰਟ ਦੀ ਜੱਜਮੈਂਟ ਨਾਲ ਲੱਗਿਆ ਸੀ। ਚੋਣ ਸੁਧਾਰਾਂ ਚ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਸੀ ਸਰਕਾਰ ਨੇ ਨਹੀਂ ਕੀਤਾ, ਤੇ ਉਹਨੇ ਕਿਹਾ ਕਿ ਪਹਿਲਾਂ ਇੱਕ ਫਾਰਮ ਭਰਦੇ ਹੁੰਦੇ ਸੀ 17 ਸੀ, ਤੇ ਉਹ ਕਹਿੰਦੇ ਫਾਰਮ ਭਰਨਾ ਔਖਾ, ਬਾਕੀ ਚੀਜ਼ਾਂ ਨੇ ਨੋਟਾਂ ਦਾ ਬਟਨ ਲਵਾ ਦਿਓ। ਹੁਣ ਇਹ ਜੇ ਗੱਲ ਅੱਗੇ ਤੁਰਦੀ ਹੈ ਤਾਂ ਇਹਦੇ ਨਾਲ ਵੋਟਰ ਮਜ਼ਬੂਤ ਹੁੰਦਾ ਹੈ। ਜਿਹੜੀ ਵੀ ਗੱਲ ਨਾਲ ਵੋਟਰ ਮਜ਼ਬੂਤ ਹੁੰਦਾ ਹੈ, ਸਧਾਰਨ ਬੰਦੇ ਦੀ ਤਾਕਤ ਵੱਧਦੀ ਹੈ ਪਾਰਟੀਆਂ ਨਾਲੋਂ, ਲੀਡਰਾਂ ਨਾਲੋਂ, ਉਹ ਹਮੇਸ਼ਾ ਹੀ ਸਵਾਗਤਯੋਗ ਹੁੰਦਾ ਹੈ। ਔਰ ਇਹਦੇ ਤੇ ਹੋਰ ਜ਼ਿਆਦਾ ਲੋਕ ਰਾਏ ਬਣਨੀ ਚਾਹੀਦੀ ਹੈ ਤਾਂ ਕਿ ਇਹੋ ਜਿਹਾ ਫੈਸਲਾ ਹੋਵੇ ਕਿ ਨਾਪਸੰਦਗੀ ਦਾ, ਜਿੰਨੇ ਕੈਂਡੀਡੇਟ ਖੜੇ ਨੇ ਜੇ ਨੋਟਾਂ ਨੂੰ ਜ਼ਿਆਦਾ ਵੋਟਾਂ ਪੈਂਦੀਆਂ ਨੇ ਤਾਂ ਉਹ ਚੋਣ ਰੱਦ ਕੀਤੀ ਜਾਣੀ ਚਾਹੀਦੀ ਹੈ। ਜੇ ਇੱਕ ਖੜਾ ਫਿਰ ਤਾਂ ਪੈਣੀ ਓ ਚਾਹੀਦੀ ਹੈ ਵੋਟ ਨੋਟਾਂ ਨੂੰ।
ਨਹੀਂ ਨਹੀਂ, ਜੇ ਇੱਕ ਬੰਦਾ ਹੀ ਨੋਟਾ ਸਾਹਮਣੇ ਖੜਾ ਹੈ ਤੇ ਉਹ ਨੋਟਾ ਤੋਂ ਹਾਰ ਜਵੇ, ਫਿਰ ਕੀ ਉਹਨੂੰ ਦੁਬਾਰਾ ਚੋਣ ਲੜਨ ਦਾ ਅਧਿਕਾਰ ਹੋਣਾ ਚਾਹੀਦਾ ਕਿ ਨਹੀਂ? ਫਿਰ ਤਾਂ ਇਹ ਵੀ ਹੈ ਜੇ ਬਾਰ-ਬਾਰ ਉਹੀ ਦੋਏ ਲੜੀ ਜਾਣਗੇ ਫਿਰ ਕੀ, ਤਾਂ ਜਾਂ ਤਾਂ ਇਹ ਹੋਵੇ ਕਿ ਉਹ ਜਾਂ ਉਹਦਾ ਪਰਿਵਾਰ ਦਾ ਜੀ 5 ਸਾਲ 10 ਸਾਲ ਚੋਣ ਨਾ ਲੜ ਸਕੇ।
ਨਹੀਂ, ਬਿਲਕੁਲ, ਜਦ ਇੱਕ ਵਾਰ ਰਿਜੈਕਟ ਹੋ ਗਿਆ ਤਾਂ ਬਾਰ-ਬਾਰ ਸੋਚੂਗਾ ਨਾ, ਤਾਂ ਕੋਈ ਨਵੇਂ ਵੀ ਭਰ ਦੇਣਗੇ ਫਿਰ ਇਸ ਉਤਸ਼ਾਹ 'ਚ ਵੀ ਭਾਈ ਸਾਨੂੰ ਵੀ ਆਉਣਾ ਚਾਹੀਦਾ, ਨੋਟਾ ਫਿਰ ਵੀ ਉੱਥੇ ਹੀ ਖੜਾ ਹੋਏਗਾ, ਉਹ ਤਾਂ ਕੋਈ ਗੱਲ ਨਹੀਂ ਹੈ, ਉਹ ਤਾਂ ਚੱਲੂਗਾ ਹੀ।
ਹੂੰ ਹੂੰ
ਫਿਰ ਪਹਿਲਾਂ ਇੱਕ ਆਪਸ਼ਨ ਹੈ ਲੌਜੀਕਲੀ ਕਿ ਕੀ ਇਹ ਹੋਣਾ ਚਾਹੀਦਾ ਜਾਂ ਨਹੀਂ। ਬਾਈ ਹੁੱਕ ਔਰ ਕਰੁੱਕ ਅਨਪੋਜ਼ਡ ਇੱਕ ਬੰਦਾ ਜਿੱਤ ਗਿਆ, ਲੋਕਾਂ ਦਾ ਜਿਹੜਾ ਉਹ ਪਸੰਦ ਦਾ ਸਵਾਲ ਹੈ ਉਹ ਖਤਮ ਹੋ ਗਿਆ।
ਨਹੀਂ।
ਔਰ ਬਹੁਤ ਸਾਰੇ ਦੇਸ਼ਾਂ 'ਚ ਹੈਗਾ, ਚਾਹੇ ਇੱਕ ਨਾ ਖੜਾ ਹੋਵੇ ਚਾਹੇ ਚਾਰ ਖੜੇ ਨੇ, ਜੇ ਚਾਰਾਂ ਨਾਲ ਦੇ ਜਦੋਂ ਅਨੁਪਾਤ ਦੇ ਵਿੱਚ ਵੀ ਨੋਟਾਂ ਨੂੰ ਵੱਧ ਪੈ ਗਈਆਂ ਤਾਂ ਵੀ ਇਲੈਕਸ਼ਨ ਰੱਦ ਹੁੰਦੀ ਹੈ, ਨਵੇਂ ਕੈਂਡੀਡੇਟਾਂ ਦੇ ਨਾਲ ਚੋਣ ਹੁੰਦੀ ਹੈ।
ਹੂੰ ਬਿਲਕੁਲ, ਜੇ ਇਹ ਅਧਿਕਾਰ ਮਿਲਦਾ ਸਰਦਾਰ ਹਰਮੀਤ ਸਿੰਘ ਜੀ, ਫਿਰ ਘੱਟੋ ਘੱਟ ਇਹ ਹੈ ਕਿ ਸੱਤਾਧਾਰੀ ਤੇ ਡੰਡੇ ਦੇ ਜ਼ੋਰ ਤੇ ਉਮੀਦਵਾਰ ਤਾਂ ਹਟਾ ਸਕਦੀ ਹੈ ਮੈਦਾਨ ਚੋਂ, ਨੋਟਾਂ ਨੂੰ ਨਹੀਂ ਹਟਾ ਸਕਦੀ। ਫਿਰ ਉਹਨਾਂ ਲਈ ਇਹ ਧੱਕੇਸ਼ਾਹੀ ਦੇ ਉੱਤੇ ਵੀ ਰੋਕ ਲੱਗਣ ਦਾ ਰਾਹ ਖੁੱਲਦਾ। ਬਿਲਕੁਲ, ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।